ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਵੀ ਸਾਰੇ ਠੀਕ ਠਾਕ ਹੋਵੋਗੇ। ਕੰਟੀਨਿਊ ਕਰਦੇ ਆਪਾਂ ਆਪਣਾ ਅੱਜ ਦਾ ਬਲੌਗ ਤੇ ਅੱਜ ਅਸੀਂ ਫੇਰ ਚੱਲੇ ਆ Shopping ਕਰਨ ਜੀ।
Hey Siri, call daddy.
ਹਰਪ੍ਰੀਤ, ਮੱਘਰ ਹਨਾ, ਤੇ ਵਿੱਕੀ ਅੱਜ ਦਵਾਈ ਲੈਣ ਗਿਆ ਹੋਇਆ, ਕਿਉਂਕਿ ਛੋਟਾ ਮੋਟਾ ਸਮਾਨ ਜਾ ਰਹੀ ਹੈ ਜਾਂਦਾ ਹਨਾ, ਕਦੇ ਬੱਚਿਆਂ ਦਾ ਕਦੇ ਆਪਦਾ।
Hello, ਕਿੱਥੇ ਆ?
ਤੇ ਅਸੀਂ ਨੇ ਆਖਿਆ ਵੀ ਚਲੋ ਅੱਜ ਫੇਰ ਕੱਢਿਆ ਹੁੰਦੇ ਆ, ਕਿਉਂਕਿ ਫੇਰ ਹੁਣ ਅਸੀਂ ਨੇ ਮਵੀ ਜਾਣਾ, ਮਵੀ ਜਾ ਕੇ ਉੱਥੇ ਦੀਆਂ ਤਿਆਰੀਆਂ ਕਰਨੀਆਂ ਨੇ।
ਘਰੇ ਹੈਗੇ ਵੈਸੇ।
ਤੇ ਵਿੱਚ ਸਾਡੇ ਇੱਕ ਹੋਰ ਪ੍ਰੋਗਰਾਮ ਆ ਰਿਹਾ, ਉੱਧਰ ਵੀ ਜਾਣਾ ਅਸੀਂ ਨੇ।
ਠੀਕ। ਮਾਂ ਜਦੋਂ ਕਹੇਗਾ ਮਾਂ ਚਾਟ ਉਹਦੇ
ਵੀ ਜਿਹੜਾ ਕੰਮ ਨਿਬੜ ਜੇ ਹਨਾ ਵਧੀਆ, ਵੀ ਫਿਰ ਜਦੋਂ ਅਸੀਂ ਮਵੀ ਵਾਗੇ ਫਿਰ ਸਾਨੂੰ ਪਿੱਛੇ ਟੈਨਸ਼ਨ ਜੀ ਨਹੀਂ ਹੋਣੀ ਹੈਗੀ ਕੰਮਾਂ ਦੀ।
ਕੱਲ ਨੂੰ ਫਿਰ ਕੰਮ ਫਿਰ ਮੰਗਲ ਸੋਮਵਾਰ ਮੰਗਲਵਾਰ ਨੂੰ ਬੁੱਧਵਾਰ ਤੇ ਹੋਊਗਾ ਮੈਨੂੰ ਲੱਗਦਾ।
ਤਾਂ ਕਰਕੇ ਵੀ ਹੁਣ ਆਪਦਾ ਨਿਬੇੜੇ ਜਾਈਏ, ਉਦੋਂ ਬਾਅਦ ਆਪਾਂ ਰਿਲੈਕਸ ਫ੍ਰੀ ਹੋਵਾਂਗੇ ਦਸ ਬਾਰਾਂ ਦਿਨ, ਇਹ ਚੀਜ਼ ਆ।
ਚੱਲ ਦੇਖਦੇ ਹਾਂ, ਕੋਈ ਨਹੀਂ, ਹੁਣ ਦੇਖਦੇ ਹਾਂ।
ਤੇ ਹੁਣ ਆਪਾਂ ਜਾ ਰਹੇ ਹਾਂ ਜੀ ਦਿੜਬੇ ਤੇ ਦਿਖਾਉਂਦੇ ਆ ਤੁਹਾਨੂੰ ਦਿੜਬੇ ਦਾ ਮਾਹੌਲ।
ਕੱਲ ਨੂੰ ਦੇਖਣਗੇ ਫਿਰ।
ਇੱਧਰਲੇ ਪਾਸੇ ਉਹ ਗਲਤ ਪਾ ਸੀ, ਇੱਕ ਬਾਰਾਂ ਪਤਾ ਕਿੱਥੋਂ ਨੰਬਰ।
ਪੰਜਾਹ ਪਰਸੈਂਟ ਦੀ ਵੱਡੀ ਛੋਟ। ਕੁੜੀਆਂ ਤੇ ਮੁੰਡਿਆਂ ਲਈ ਸੈਲੂਨ ਦੇ ਕੰਮ ਸਿੱਖਣ ਦਾ ਸੁਨਹਿਰੀ ਮੌਕਾ। ਜਿਹੜੇ ਕੰਮ ਸਿੱਖਣਗੇ ਸੈਲੂਨ ਦਾ ਕੰਮ ਕੁੜੀਆਂ ਤੇ ਮੁੰਡੇ, ਉਹਨਾਂ ਨੂੰ ਸਰਟੀਫਿਕੇਟ ਮਿਲੂਗਾ, ਤਾਂ ਉਹ ਸਰਟੀਫਿਕੇਟ ਬਾਹਰਲੇ ਮੁਲਕ ਕੰਮ ਕਰੂਗਾ।
ਬਹੁਤ ਸੋਹਣਾ ਲੱਗੂਗਾ ਜੀ ਪਾਇਆ ਤੁਹਾਡੇ।
ਸਿਆਸੀ
ਤੁਹਾਡਾ ਮਿਰਰ ਵੀ
ਐ ਦੇ ਲਾ ਵੀ
ਬਰਗਰ ਦੇ ਨਾਲ ਹੀ ਇਹ ਸੈਲੂਨ,
ਖਾਲੀ ਹੈ, ਦੇਖ ਲਓ ਤੁਸੀਂ ਉੱਥੇ ਜਾ ਕੇ, ਵਾਧੂ ਖਾਲੀ ਹੈ ਜੀ।
ਕਿਹੜਾ ਸੋਹਣਾ ਲੱਗਦਾ?
ਇਹ ਸੈਲੂਨ ਸਿਆਸੀ ਬਰਗਰ ਦੇ ਨਾਲ ਹੀ ਹੈ।
ਦੋਨੇ ਸੋਹਣੇ ਨੇ।
ਆ ਇਹਦੇ ਨਾਲ ਉਹ ਫਿਰ
ਛੋਟਾ ਹੋਊਗਾ
ਉਹ ਦੂਸਰਾ
ਇਹ ਆ ਛੋਟਾ ਹਾਂ,
ਇਹ ਲੂਜ਼ ਹੈ ਨਾ, ਉਹ ਦੂਜਾ ਲਿਆ।
ਹਾਂ, ਉਹ ਠੀਕ ਹੈ ਫਿਰ ਇਹਦੇ ਨਾਲ ਉਹਦੇ ਸਾਈਜ਼ ਤੁਹਾਡੇ ਛੋਟਾ ਹੋਊਗਾ ਜੀ, ਉਹ ਥੋੜਾ ਨਵੇਂ ਕਰਕੇ ਆ ਆਊਗਾ ਤੁਹਾਡੇ
ਉਹ ਉਹ ਦੂਜਾ ਜ਼ਿਆਦਾ ਗਰੇ ਮਾੜਾ ਜਿਹਾ।
ਹਾਂ, ਇਹਦਾ ਦੂਜਾ ਪੈਰ ਇਹ ਲੂਜ਼ ਕਰਕੇ ਲੱਗ ਰਿਹਾ।
ਸਾਈਜ਼ ਜੀ, ਉਹ ਤੁਹਾਨੂੰ ਨਵੇਂ ਕਰਕੇ। ਹਾਂਜੀ ਹਾਂਜੀ, ਫਰੈਸ਼ ਪੀਸ ਆ ਤੁਹਾਡੇ, ਆਊਗਾ ਹੀ ਸਾਈਜ਼ ਛੋਟਾ, ਮੈਨੂੰ ਪਤਾ ਨਾ ਜੀ।
ਆ ਵੀ ਸੋਹਣਾ ਵੈਸੇ, ਡਿਫਰੈਂਟ ਹੀ
ਆ ਆ ਵਾਈਟ ਜਿਹਾ ਦਿਖਾਇਓ।
ਇੱਕ ਆਈਟਮ ਇਹ 'ਚ ਇੱਕ ਹੋਰ ਆਰਟੀਕਲ, ਇੱਕ ਆਰਟੀਕਲ, ਦੋ ਆਰਟੀਕਲ।
ਹੂੰ, ਇਹ ਅਸੀਂ ਉਹਦੇ ਗੁੜੀਆ ਵਾਸਤੇ ਲੈ ਕੇ ਗਏ ਸੀ।
ਹਾਂ, ਆ ਪਿਆ ਜੀ।
ਹੂੰ,
ਆਇਆ ਨਹੀਂ ਇਹਦੇ ਤੇ
ਇਹ ਵੀ ਥੋੜਾ ਪਤਾ ਹੈ। ਠੀਕ ਆ,
ਇਹਦਾ ਪੈਰ ਪਤਲਾ ਹੋਊਗਾ। ਨਹੀਂ, ਇਹ- ਇਹਦੇ ਨਾਲ ਨਾ ਸਕਿਨ ਟਾਈਟ ਸੌਕਸ ਪਾ ਲਈਆਂ ਤੁਸੀਂ, ਫਿਰ ਠੀਕ ਹੋ ਜਾਊਗਾ। ਜਿਹੜੀ ਉਹ ਆਉਂਦੀ ਨਹੀਂ ਸੌਕਸ ਦੀ ਸਕਿਨ ਟਾਈਟ ਦੀਆਂ, ਉਹ ਪਾ ਲਈਆਂ ਤੁਸੀਂ। ਲੂਜ਼ ਤਾਂ ਨਹੀਂ ਹੈ ਤੁਹਾਡੇ ਪੀਸ?
ਇਹ ਲੂਜ਼ ਤਾਂ ਨਹੀਂ ਹੈਗਾ।
ਚੰਗੀ ਗੱਲ ਆਪਦੀ ਵੀਰੇ ਦੀ ਦੁਕਾਨ ਤੇ ਆਏ ਤੁਸੀਂ।
ਅੱਜ ਆ ਡੱਬੇ ਜੇ ਦੇਖ ਕੇ ਮੈਂ ਵੀਰਾ ਫੇਰ ਕਹਿ ਦੂਗਾ ਬੱਚਿਆਂ ਖੁੱਚਿਆ ਜਾਂ ਪਤਾ ਨੀ ਕੁੜੀਆਂ ਕੀ ਚੱਕ।
ਤੁਹਾਨੂੰ ਕਦੇ ਵੀ ਇਹ ਲੱਗਿਆ ਵੀ ਕਦੇ ਵੀ ਮੈਂ ਬੈਡਲੀ ਲੈਂਗੁਏਜ ਯੂਜ਼ ਕਰੀ? ਆਪਣਾ ਸੁਭਾਅ ਹੀ ਨਹੀਂ ਹੈਗਾ ਜੀ ਵੀ ਆਪਾਂ ਕਦੇ ਦੇਖੋ ਗਾਹਕ ਦੀ ਨਹੀਂ ਸੁਣਾਂਗੇ, ਪਰ ਸੁਣਾ ਵੀ ਕਿਹਦੀ ਜੀ।
ਨਾ ਨਾ ਨਾ, ਉਹ ਤਾਂ ਸਾਨੂੰ ਪਤਾ।
ਮੈਂ ਤੁਹਾਨੂੰ ਐਵੇਂ ਬੋਲਾਂ ਵੀ ਨਾ ਤੁਸੀਂ ਤਾਂ ਉਈਓ ਕਰੀਏ, ਐਵੇਂ ਨਹੀਂ ਹੁੰਦਾ ਜੀ।
ਅੱਜ ਤੱਕ
ਗਾਹਕ ਦਾ ਦੇਖੋ ਤਰੀਕੇ ਨਾਲ ਹੀ ਅਟੈਂਡ ਹੁੰਦਾ ਜੀ।
ਨਾ, ਇਹ ਤਾਂ ਗੱਲ ਹੈਗੀ
ਅਸੀਂ
ਅੱਜ ਤੱਕ
ਆ, ਅਸੀਂ ਤਾਂ ਘਰੇ ਗੱਲ।
ਬੋਲਦੇ ਉਹਨੂੰ ਆ ਜਿਹੜਾ ਗਾਹਕ ਖੁਦ ਮਾੜਾ ਹੁੰਦਾ ਜੀ ਪਹਿਲਾਂ, ਫਿਰ ਅਸੀਂ ਕਹਿੰਦੇ ਨੇ ਵੀ ਤੂੰ ਸਾਡੇ ਨਾਲ ਗੱਲ ਨਾ ਕਰ, ਦੇਖ ਤੇਰਾ ਵੀ ਮਨ ਖਰਾਬ ਹੁੰਦਾ, ਸਾਡਾ ਵੀ ਹੁੰਦਾ,
ਹਾਂ,
ਹੂੰ
ਕਾਹਦੇ ਵਾਸਤੇ ਤੂੰ ਉਹ ਕਰਦਾ।
ਇੱਕ ਉਹ- ਉਹਦੇ ਤੇ ਨਾ ਇੱਕ ਜਿਵੇਂ ਪਹਿਲਾਂ ਮੈਂ ਉਹਦਾ ਲਿਆ ਸੀ ਡਰਬੀ ਦਾ,
ਡਰਬੀ ਦਾ ਹੀ ਹੁਣ ਨਹੀਂ ਆਇਆ ਜੀ। ਕਾਰਨ ਪਤਾ ਕੀ ਹੈ ਜੀ, ਲੈਦਰ ਆਉਂਦੀ ਹੈ ਮਹਿੰਗੀ, ਉਰੇ ਪੈਸੇ ਲੈਦਰ ਆਪਣੇ ਵਿਕਦੀ ਹੈ ਦੋ ਮਹੀਨੇ ਜੀ, ਪੈਸੇ ਘੱਟ ਪੇ ਕਰਦਾ ਅਗਲਾ ਜੀ।
ਆਇਆ ਨਹੀਂ ਹੈਗਾ
ਵਧੀਆ ਚੱਲਿਆ ਹੋਊਗਾ ਹੁਣ ਤੱਕ, ਨਾਲੇ
ਸੈਂਡਲ ਪਾ ਵੀ ਵਧੀਆ
ਮੇਰੇ।
ਅੱਗੇ ਰੇਸ
ਉਹ ਸਿਰਫ
ਲੱਗਦਾ ਸੀ ਹਨਾ?
ਵਧੀਆ ਪੈਂਦੀ ਸੀ।
ਹਨਾ, ਇਹ ਵੀ ਕਿੰਨਾ ਸੋਹਣਾ
ਨਾ ਮੰਨ ਕੇ ਚਲੋ ਉੱਪਰੋਂ ਕੁਛ ਨਹੀਂ ਹੋਇਆ,
ਮੈਨੇ
ਲੱਗਦਾ ਹਨਾ।
ਵੀ ਜਿਹੜਾ ਸੋਲ ਆ ਥੱਲੇ ਵਾਲਾ ਉਹ ਤਾਂ ਖਰਾਬ ਹੋ ਗਿਆ, ਉੱਪਰੋਂ ਨਹੀਂ ਖਰਾਬ ਹੋਇਆ।
ਹਾਂਜੀ, ਮੈਂ ਤੁਹਾਡੀ ਪਤਾ ਗੱਲ ਕੀ ਹੈ ਜੀ, ਉਹ ਆਈਟਮ ਪਾ ਤਾਂ ਲਈਏ, ਪਾਉਣ ਚ ਕੋਈ ਦਿੱਕਤ ਨਹੀਂ, ਪਰ ਨਾ ਉਰੇ ਗਾਹਕ ਪੈਸੇ ਨਹੀਂ ਪੇ ਕਰ।
ਹੂੰ ਇਹ ਵੀ ਸੋਹਣਾ।
ਲੈਦਰ ਆਪਣੇ ਦੋ ਮਹੀਨੇ ਵਿਕਦੀ ਹੈ, ਜੇ ਤਾਂ ਗਰਮੀ 'ਚ ਫਿਰ ਉਖੜ ਜਾਂਦੀ ਹੈ, ਫਿਰ ਦਿਲ ਨਹੀਂ ਕਰਦਾ ਹੈਗਾ ਜੀ।
ਜੇ ਸੈਂਡਲ ਪਾਉਣਾ ਤਾਂ ਇਹ ਪਾ ਲਾ, ਇਹ ਪਾਉਣਾ ਤਾਂ ਇਹ ਪਾ ਲਾ।
ਮਹਿੰਗੀ ਆਈਟਮ ਲੇਡੀਜ਼ ਤਾਂ ਚਲੋ ਵਿਕੀ ਜਾਂਦੀ ਹੈ ਜੀ, ਜੈਂਟਸ 'ਚ ਦਿੱਕਤ ਆਉਂਦੀ ਹੈ ਜੀ।
ਹੂੰ ਹੂੰ
ਦੇਖੋ ਆ ਕਿਵੇਂ ਲੱਗਦਾ।
ਇਹ ਸੋਹਣਾ।
ਅਸ ਤਾਂ ਘਰੇ ਵੀ ਸੋਨੂੰ ਯਾਦ ਕਰ ਲੈਂਦੇ ਆ, ਹੱਸਦੇ ਆ।
ਨਾ, ਕੋਈ ਨਹੀਂ ਭੈਣੇ।
ਮਾਂ ਉਹ ਕਹੂਗਾ ਵੀ ਤੀਏ ਦਿਨ ਆ ਜਾਂਦੀਆਂ ਨੇ ਮਾਂ ਸਾਡੀਆਂ ਚੱਪਲਾਂ ਨੀ ਇਹ ਬੋਲੇ ਬਣਾ
ਨਾ ਜੀ ਨਾ, ਕੋਈ ਗੱਲ ਨਹੀਂ ਕੋਈ।
ਚੱਪਲਾਂ ਉਹ
ਲਏ।
ਨਹੀਂ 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 ਦੀ ਕੋਈ ਦਿੱਕਤ ਨਹੀਂ, ਉਹ
ਗੱਡੀ ਚੋਂ ਦੂਜੀ ਗੱਡੀ ਚ, ਦੂਜੀ ਗੱਡੀ ਚ ਉਹ ਗੱਡੀ ਚ ਵੀ ਜਿਹੜੀ
ਵੀ ਦਾ ਚੱਪਲਾਂ ਗੱਡੀਆਂ 'ਚ ਮੇਰੀ ਗਈਆਂ।
ਕੋਈ ਦਿੱਕਤ ਨਹੀਂ ਦੀ, ਕੋਈ ਇਹ ਜੀ ਗੱਲ ਨਹੀਂ ਕੋਈ।
ਤੁਹਾਡਾ ਗੇੜਾ ਵੱਜੀ ਜਾਂਦਾ ਜੀ।
ਹੋਰ।
ਚਲੋ ਇਹ ਕੁਛ ਨਹੀਂ ਹੁੰਦਾ ਜੀ, ਕੋਈ ਦਿੱਕਤ ਨਹੀਂ ਕਿਸੇ ਗੱਲ ਦੀ।
ਬਾਕੀ ਉੱਥੇ ਹੀ ਆਇਆ ਜਾਂਦਾ ਜਿੱਥੇ ਆਪਦਾ ਭੈਣ ਭਾਈ ਉਹ ਕਰਦਾ ਹੋਵੇ ਹਨਾ।
ਹਾਂ, ਉਹ ਤਾਂ ਹੈ ਦੀਦੀ ਗੱਲ। ਉਹ ਤਾਂ ਭੈਣੇ ਦੇਖ ਪਹਿਲਾਂ ਗੱਲ ਤੇ ਆਪਣਾ ਦੇਖ ਸੁਭਾਅ ਹੈ ਵੀ ਆਪਾਂ ਗਾਹਕ ਨਾਲ ਐਵੇਂ ਨਹੀਂ ਹੈਗਾ ਵੀ।
ਚਲੇ ਜਾਈਏ ਵੀਰੇ, ਸਾਢੇ ਗਿਆਰਾਂ ਸੌ ਘੱਟ ਸੂਟ ਨਹੀਂ ਮਿਲਦਾ ਜੀ।
ਅਸੀਂ ਦੱਸ ਨਹੀਂ ਸਕਦੇ ਜੀ।
ਅਸੀਂ ਸਾਢੇ ਪੰਜ ਸੌ ਪੀਸਾਂ ਹੀ ਦੇ ਦਿੰਦੇ ਹਾਂ। ਮਤਲਬ ਪੀਸ ਵੀ ਕਿੰਨੇ ਵੀਰੇ, ਦੋ ਪੀਸ ਹੁੰਦੇ ਢਾਈ ਢਾਈ ਮੀਟਰ ਦੇ। ਉਹ ਸਾਨੂੰ ਮਿਲ ਜਾਂਦਾ, ਮੈਂ ਕਿਹਾ ਸਾਨੂੰ ਭੈਣ ਦਾ ਫਾਇਦਾ ਹੁੰਦਾ, ਅਸੀਂ ਕਰ ਦਿੰਦੇ ਹਾਂ ਜੀ।
ਨਾ ਠੀਕ ਹੈ ਜੀ।
ਹਾਂ, ਬਾਕੀ ਉੱਚੀ ਰੇਂਜ ਲੈਣੀ ਉੱਚੀ, ਸਾਰੇ ਕੋਲ ਸਾਡੇ ਕੋਲ ਬ੍ਰਾਂਡ ਮਿਲ ਜੂ ਸਾਰਾ ਤੁਹਾਨੂੰ, ਮਿਲੂ ਬ੍ਰਾਂਡ ਹੀ। ਕੱਪੜਾ ਇਹ ਨਹੀਂ ਹੈਗਾ ਵੀਰੇ ਵੀ ਚੀਜ਼ ਆ। ਸਾਰੇ ਦੇਖੋ, ਸਾਰੇ ਪਲੇਨ ਦੇ ਫੈਬਰਿਕ ਨੇ ਆ, ਸਾਰੇ ਨਵੇਂ ਫੈਬਰਿਕ ਪਲੇਨ ਦੇ ਆ ਰਹੇ ਨੇ ਆ ਸਾਰੇ। ਦੇਖੋ, ਹੁਣ ਸਾਡੇ ਕੋਲ ਗ੍ਰਾਹਕ ਮੈਚਿੰਗ ਲੈ ਕੇ ਜਾਂਦਾ ਐਵੇਂ। ਇਹ ਪੱਲੂ ਸਿਲਕ ਕਰਕੇ ਕੱਪੜਾ ਆ ਰਿਹਾ ਐਸਕੇ ਦਾ, ਉਹ ਆ ਰਿਹਾ। ਇਹ ਨਵਾਂ ਆ ਰਿਹਾ ਗਲਾਸ ਟਿਸ਼ੂ, ਇਹ ਗਲਾਸ ਟਿਸ਼ੂ ਹੈ। ਇਹ ਵੀ ਚੀਜ਼ ਬਹੁਤ ਸੋਹਣੀ ਹੈ। ਐਮਬ੍ਰੋਇਡਰੀ ਕਰਾਉਣੀ ਹੈ, ਕੁਝ ਵੀ ਕਰਾਉਣਾ, ਕਰਾ ਸਕਦੇ ਹੋ। ਕਲਰ ਸਾਰੇ
ਕਲਰ ਕਿੰਨੇ ਪਿਆਰੇ ਨੇ ਹਨਾ ਇਹ
ਕਲਰ ਸਾਰੇ ਬਹੁਤ ਸੋਹਣੇ ਨੇ ਜੀ।
ਜਿਵੇਂ ਆਪਾਂ ਨੇ ਅੱਗੇ ਵਰਕ ਦਾ ਕੰਮ ਤੋਰਨਾ ਤਾਂ ਇੱਥੋਂ ਲੈ
ਹਨਾ, ਵਰਕ ਕਰਵਾ ਰਹੇ
ਇੱਕ ਇਹ ਕੱਪੜਾ ਆ ਰਿਹਾ ਜੀ ਗਲਾਸ 'ਚ।
ਕੇ ਆ। ਹਰਪ੍ਰੀਤ, ਉਹ ਸੂਟ ਆ ਜਿਹੜਾ ਉੱਥੇ ਤੈਨੂੰ ਕਿਹਾ ਤੀ ਮੈਂ ਲੈ ਰੇ ਕੱਪੜਾ।
ਇਹ ਜੀ ਕਿ ਸਸਤਾ ਵੀ ਆਉਂਦਾ ਵੀਰੇ ਕੱਪੜਾ ਇਹ।
ਨਹੀਂ, ਉਹ ਸੂਟ ਮਹਿੰਗਾ ਸੀ, ਅੱਠ ਹਜ਼ਾਰ ਦੀ ਰੇਂਜ।
ਹਾਂ, ਇਹ ਗਲਾਸ ਟਿਸ਼ੂ ਓਰੀਜਨਲ ਆ ਰਿਹਾ ਕੱਪੜਾ।
ਹੂੰ, ਅੱਠ ਹਜ਼ਾਰ ਦੀ ਰੇਂਜ।
ਮਿਲ ਜੂ ਸਾਰਾ ਕੁਝ ਵੀ, ਜਿਹੋ ਜਿਹਾ ਕੁਝ ਮਰਜ਼ੀ ਲੈ ਲਓ ਵੀਰੇ। ਬਾਕੀ ਕਾਟਨ ਦੇ ਹੁਣ ਸਾਡੇ ਕੋਲ ਬਹੁਤ ਵੈਰਾਈਟੀ ਆ ਜੂਗੀ ਹੁਣ ਸਾਰੀ। ਢਾਈ ਸੌ ਦਾ ਸੂਟ, ਤਿੰਨ ਸੌ ਦਾ ਸੂਟ, ਚਾਰ ਸੌ ਦਾ ਸੂਟ, ਪੰਜ ਸੌ, ਛੇ ਸੌ, ਜਿਹੋ ਜਿਹਾ ਮਰਜ਼ੀ ਲੈ ਲਓ।
ਚਲੋ ਬਸ ਫਿਰ।
ਇੱਕ ਇਹ ਐਸਕੇ ਦਾ ਫੈਬਰਿਕ ਆ ਰਿਹਾ ਦੀਦੀ, ਸ਼ਿਮਰ ਦੇ ਅੰਦਰ ਮੈਚਿੰਗ।
ਇਹ ਇਹਨਾਂ ਦੀ ਕੀ ਰੇਂਜ ਹੈ ਜੀ?
ਇਹ ਇੱਕ ਹਜ਼ਾਰ ਪੰਜਾਹ ਦੀ।
ਇੱਕ ਹਜ਼ਾਰ ਪੰਜਾਹ ਰੁਪਏ ਵੀਰੇ, ਸਾਢੇ ਤੇਰਾਂ ਸੌ ਚੌਦਾਂ ਸੌ ਰੁਪਏ ਸੂਟ ਦਾ ਭਾਅ ਹੈ ਜੀ ਇਹਦਾ।
ਇਹ ਓਰੀਜਨਲ ਵਿਸਕੋਸ ਹੈ ਜੀ।
ਸਾਰਾ ਓਰੀਜਨਲ ਹੈ ਜੀ ਇਹ। ਸਸਤੀ ਲੈਣੀ ਹੈ, ਸਸਤੀ ਮਿਲ ਜੂ। ਦੇਖੋ, ਸਾਡੇ ਸਾਰਾ ਤਾਂ ਰੱਖਣਾ ਪੈਂਦਾ ਸਾਨੂੰ ਤਾਂ, ਪਰ ਗਾਹਕ ਜਿਹਨੂੰ ਚੰਗੀ।
ਉਹੀ ਕਰ ਰਹੇ
ਪਹਿਲਾਂ ਉਧਰ ਮਾਤਾ ਸੋਧਾ ਵਾਲਿਆਂ ਚ ਪੈ ਰਿਹਾ ਸੀ ਮੁੱਲ।
ਨਾ ਨਵਾਂ ਮੌਸਮ ਹੋ ਰਿਹਾ ਹੁਣ।
ਆ ਜਾ ਰਹੀ ਹੈ ਰੈਸਪੀ ਅਲੈਕਸਾ।
ਆ ਜਾਂਦੀ ਆ।
ਨਵਾਂ
ਹਾਂ ਤੇ ਹਾਂ, ਐਂ ਕਰਦੇ ਝਾਕੇ ਤੇਰੇ ਕਿ ਨਹੀਂ
ਨਹੀਂ ਨਹੀਂ, ਮੈਂ ਨਹੀਂ, ਮੈਂ
ਉਹ ਗੱਡੀ 'ਚ ਪਤਾ ਨਹੀਂ ਲੱਗਦਾ ਹੁੰਦਾ।
ਆਹੋ ਐ।
ਲਓ ਜੀ, ਸ਼ਾਪਿੰਗ ਹੋ ਗਈ ਹੈ ਸਾਡੀ ਡਨ।
ਮੈਂ ਤਾਂ ਫੇਵਰੇਟ
ਬਹੁਤ ਸ਼ਾਪਿੰਗ ਕੀਤੀ ਅਸੀਂ ਨੇ ਫਟਾਫਟ। ਹਲੇ ਵੀ ਸਾਡੀ ਜਿਹੜੀ ਸਲਿੱਪ ਸੀ ਘਰੇ ਰਹਿ ਗਈ।
ਦੱਸੋ ਬਈ ਹੁਣ ਕੀ ਖਾਣਾ, ਬਰਗਰ ਖਾਣਾ, ਕੀ ਖਾਣਾ ਨੇ?
ਉੱਥੇ ਘਰ ਬਾਰ ਆਪਦਾ ਇੰਨਾ ਮਹਿੰਗਾ, ਉੱਥੇ ਰਜਿਸਟਰੀ।
ਉਹ ਤਾਂ ਆਪਦੇ ਘਰੇ ਰਹਿ ਰਹੇ ਨੇ ਨਾ। ਗੁਰਦੁਆਰੇ 'ਚ ਰਹਿਣਾ ਇੱਕ ਵੱਖ ਗੱਲ ਆ, ਆਪਦੇ ਘਰੇ ਰਹਿਣਾ ਹੈ।
ਸੰਦੀਪ, ਗੁਰਦੁਆਰੇ ਚ ਆਏ ਤਾਂ ਨਹੀਂ ਬੈਠਣ ਦਿੰਦੇ ਹਨਾ।
ਸੇਵਾ ਕਰੋ।
ਨਾ ਨਾ
ਨਹੀਂ, ਉਹ ਬਾਕੀ ਆਧਾਰ ਕਾਰਡ ਪ੍ਰੂਫ ਵਗੈਰਾ ਰੱਖਦੇ ਨੇ ਹੁਣ ਜਿਹੜੇ ਸੇਵਾਦਾਰ ਰਹਿ ਰਹੇ ਨੇ ਉੱਥੇ।
ਉੱਥੇ ਬਹੁਤ ਔਖਾ ਸੰਦੀਪ ਜਨਾਨੀ ਨਾਲ ਰਹਿਣਾ, ਕਹਿਣੀ ਇਹ ਗੱਲ ਸੌਖੀ ਹੈ।
ਹਾਂ ਹਾਂ, ਗੱਲ ਕਹਿਣੀ ਤੇ
ਹੂੰ।
ਬਹੁਤ ਤਰ੍ਹਾਂ ਹਾਂ, ਬਹੁਤ ਤਰ੍ਹਾਂ ਦੀ ਦੁਨੀਆ ਨਾ।
ਕਰਨੇ 'ਚ ਬਹੁਤ ਫਰਕ ਹੁੰਦਾ।
ਗੁਰਪ੍ਰੀਤ ਜੀ ਜਦ ਆਪ ਹੀ ਕਹਿਣਾ ਹੁੰਦਾ, ਕਹਿੰਦਾ ਮੈਂ ਤਾਂ ਆਪ ਗੁਰਦੁਆਰੇ 'ਚ ਹੀ ਰਿਹਾ ਕਰੂੰਗਾ, ਬਸ ਥੋੜੀ ਜਿਹੀ ਉਮਰ ਹੋ ਗਈ ਜਦੋਂ।
ਕਹਿਣਾ ਕਹਿਣਾ ਹੁੰਦਾ ਅਗਲਾ ਕਹਿਣਾ।
ਜੱਸੀ ਕਹੇ ਮੈਂ ਜਦੋਂ ਅਸੀਂ
ਹਾਂ।
ਤਾਂ ਰਹਿ ਸਕਦੇ।
ਜਦੋਂ ਅਸੀਂ ਅੰਮ੍ਰਿਤਸਰ ਗਏ ਤੇ ਉਦੋਂ ਮੈਂ ਇਹ ਗੱਲ ਕਹੀ ਤੀ, ਮਾਂ ਮੈਂ ਤਾਂ ਬਸ ਉਹ ਆਪ ਗੁਰਦੁਆਰੇ 'ਚ ਰਿਹਾ ਕਰੂੰਗੀ, ਸੇਵਾ ਕਰਿਆ ਕਰੂੰਗੀ।
ਸਾਈਡ ਤੇ ਕਰੋਗੇ
ਜੱਸੀ ਕਹਿੰਦੀ ਤੂੰ ਯਾਰ ਤੇਰਾ ਜੀਜਾ ਇਕੱਠੇ ਬਾਗ, ਕਹਿੰਦੀ ਉਹ ਵੀ ਹਮੇਸ਼ਾ ਆਹੀ ਗੱਲ ਕਹਿੰਦਾ ਹੁੰਦਾ। ਮੈਂ ਫੇਰ ਤਾਂ ਸਾਡੀ ਦੋਨੇ ਭੈਣ ਭਾਈਆਂ ਦੀ ਸੋਚ ਮਿਲ ਗਈ।
ਨਾ ਭਾਈ,
ਵਿੱਕੀ ਕਹਿੰਦਾ ਕਹਿੰਦਾ ਮੈਂ ਵੀ ਨਾਲੇ ਜਾਊਂਗਾ, ਕਹਿੰਦਾ ਘਰੇ ਮੈਂ ਵੀ ਨਹੀਂ ਰਹਿੰਦਾ ਫੇਰ।
ਉਹਦਾ ਰਹਿਣਾ ਔਖਾ ਹੋ ਜਾਊਗਾ। ਆਏ ਹਾਏ, ਹੁਣ ਬਾਬਿਆਂ ਨੇ ਗੇਮ ਨਹੀਂ ਖੇਡਣ ਦਿਆ ਕਰਨਾ ਤੇ ਕੰਮ ਉਹ ਕਰਕੇ ਰਾਜੀ ਨਹੀਂ ਹੈਗਾ। ਨਹੀਂ ਯਾਰ, ਦੇਖੀ,
ਨਾ
ਤੂੰ ਹੀ ਉਹ ਵੀ ਜਾ ਕੇ ਇਹਨੂੰ
ਫੇਰ ਜਸਨੀਤ ਕਿਹਾ ਕਰੂ ਕਿ ਮੰਮਾ ਜਦੋਂ ਮਿਲਣ ਆਇਆ ਕਰਿਆ ਕਿਹੜੇ ਗੁਰਦੁਆਰੇ ਚੋਂ?
ਪ੍ਰਸ਼ਾਦ ਲੈ ਕੇ ਆਇਆ ਕਰੂੰਗੀ ਭਾਂਤ ਭਾਂਤ ਦਾ ਤੇਰੇ ਵਾਸਤੇ। ਹਾਏ ਹਾਏ, ਦੇਖੀ ਕੀ ਆ ਯਾਰ।
ਆਏ ਹਾਏ, ਉਹ ਕਰਤਾ ਸਾਫ ਸੜੇ ਹੋਏ ਗੰ- ਲਓ ਜੀ, ਸਾਡੀ ਸ਼ਾਪਿੰਗ ਦੇਖੋ, ਅੱਜ ਫੇਰ ਸ਼ਾਪਿੰਗ ਹਲੇ
ਹਾਂ,
ਮੈਂ
ਆ ਗਈ ਧੁੱਪ ਪੂਰੀ।
ਹੋਇਆ।
ਮੈਂ ਤਾਂ ਦੂਰੇ ਦੂਰੇ ਪਾਉਂਦੀ ਆ ਸਵੈਟਰ।
ਨੱਕੀ ਕਰ ਉਹ ਬਾਈ ਦਾ ਗਾਣਾ ਮਾਇਆ ਪੰਦਰਾਂ ਦੇ ਸੂਈ ਬਾਗੀ, ਮੈਂ ਹੱਥ ਲੱਗ ਰਿਹਾ ਤੀਹ ਤੇ ਜਾਊ ਸੂਈ ਹੁਣ।
ਤੁਸੀਂ ਸ਼ੁਕਰ ਕਰੋ ਵੀ ਤੁਹਾਨੂੰ ਦੋ ਭੈਣਾਂ ਸਕੀਆਂ ਮਿਲ ਗਈਆਂ ਤੇ ਉਹ ਵੀ ਇੰਨੀਆਂ ਸ਼ਰੀਫ।
ਤਾਂ ਹੀ ਤਾਂ ਭਾਈ ਬਾਰ ਬਾਰ ਇਹ ਕਹੀ ਜਾਂਦਾ ਸੀ ਵੀ ਇੱਕੇ ਲੈ ਲਵਾਂਗੀ। ਅਸੀਂ ਕਹਿੰਦੇ ਹਾਂ। ਉਹ ਐ ਕਹਿੰਦੀ ਵੀ ਅੱਡ ਅੱਡ ਲੈਣ ਕਿੱਥੇ ਦੋ ਡਬਲ।
ਜੇ ਅੱਡ ਦੀ ਹੁੰਦੀ ਨਾ ਅਗਲੀ ਸਰੀਕੇ ਨਾਲ ਬਰਾਬਰ ਠੋਕਦੀ।
ਹੋਰ
ਤੁਹਾਡਾ ਕਿੰਨਾ ਕਿੰਨਾ ਫਾਇਦਾ ਤੁਹਾਡਾ, ਇੱਕ ਚੀਜ਼ ਲੈਣੇ ਆ।
ਇਹ ਚੀਜ਼ ਉਹ ਕਰਦੀ ਆ। ਬਾਕੀ ਫੇਰ ਵਿਆਹ ਸ਼ਾਦੀ ਨੂੰ ਇਹੋ ਹੁੰਦਾ ਹੁੰਦਾ ਮਾੜਾ ਮੋਟਾ, ਇੰਨਾ ਕੁ ਊਂ ਤਾਂ ਨਹੀਂ, ਇੰਨਾ ਕੁ ਤਾਂ ਇੰਨਾ ਕੁ ਤਾਂ ਨਾ ਨਾਰਮਲੀ ਖਰਚਾ ਕਰ ਜਾਂਦੀਆਂ ਨੇ ਕੁੜੀਆਂ ਆ ਕੇ।
ਉਹ ਤਾਂ ਤੁਹਾਨੂੰ ਸਾਡਾ ਖਰਚਾ ਹੈ ਨਹੀਂ ਕੋਈ ਆ। ਸਾਡਾ ਕੋਈ ਤੁਹਾਨੂੰ ਮਹੀਨੇ ਦਾ ਖਾਸੇ ਦਾ ਖਰਚਾ ਨਹੀਂ ਹੈਗਾ, ਕੋਈ ਫੇਸ਼ੀਅਲਾਂ ਦਾ, ਕੋਈ ਵਾਲਾਂ ਦਾ, ਕੋਈ ਕਾਸੇ ਦਾ ਖਰਚਾ ਨਹੀਂ ਹੈ, ਮੇਕਅਪ ਦਾ।
ਇਹਦਾ ਕੰਮ ਤੱਕ ਨਹੀਂ ਸਿੱਖੋ ਆਪਦਾ ਵਾਲਾ ਬੋਲਾ।
ਹੂੰ।
ਚਾਰ ਘੰਟੇ ਉਧਰ ਮਰੇ, ਚਾਰ ਉਧਰ ਮਰੀਆਂ।
ਗੰਜੀਆਂ ਕਰਕੇ ਭੇਜਤਾ ਅਗਲੇ ਨੂੰ ਜਿਹੜੀ ਆਈ।
ਹੋਰ ਆਪਦਾ ਹੋਰ ਨਹੀਂ, ਆਪਦੇ ਆਪਦੇ ਕਰ ਲੋ।
ਹੋਰ ਉਹ ਹੇਅਰ ਸਪਾ ਲੈਣ ਨੂੰ ਕਹਿੰਦੇ, ਮੈਂ ਸਪਾ ਕਰ ਲੈਂਦੇ, ਉਹ ਵੀ ਨਹੀਂ ਯਾਦ ਰਹੀ ਹੈਗੀ ਆਪਦੇ ਦੇ।
ਡਰਾਇਰਾਂ ਡਰੂਇਰਾਂ ਆਪਣੇ ਕੋਲ ਹੈਗੀਆਂ ਨੇ।
ਯਾਦ ਰਹੀ ਨਹੀਂ ਚ ਮੈਂ ਦੇਖ ਲਾ ਚਲੋ ਜੋ ਕਰਾਂ।
ਹੋਰ
ਹਾਏ ਹਾਂ, ਉਹ ਚੀਜ਼ ਭੁੱਲ ਗਏ ਆਪਾਂ।
ਪਹਿਲਾਂ ਮੈਂ ਪੁੱਛਦੀ ਪੁੱਛਦੀ ਰਹਿ ਗਈ ਭਾਈ ਹੇਅਰ ਸਪਾ ਦੇਈ ਮਾੜੀ ਜੀ, ਫਿਰ ਮੈਂ ਫੇਰ ਭੁੱਲ ਗਈ।
ਕਿੰਨੇ ਕੁ ਦੀ ਆਉਣੀ ਚ
ਉਹ ਤਾਂ ਸਾਰੀ ਤਿੰਨ ਚਾਰ ਸੌ ਦੀ ਆ।
ਉਹ ਲੈ ਲਾਉਂਦੇ ਫੇਰ ਸਮਾਂ ਦੇ ਤਿੰਨ ਚਾਰ ਹਜ਼ਾਰ ਦੀ ਕੋਈ ਆਈਟਮ ਵੱਡੀ ਯਾਰ।
ਨਾ ਨਾ, ਪੰਜ ਸੌ ਦੀ ਆ।
ਉਹ ਭੁੱਲ ਗਏ,
ਬਾਈ ਫੇਸ਼ੀਅਲ ਪਿਆ ਕਰੇ ਸੰਦੀਪਾ
ਪੰਜ ਪੰਜ ਸੌ ਦੀ ਡੱਬੀ ਪਿਆ।
ਯਾਰ, ਮੇਰੇ ਕਰਨਾ ਦੀ ਫੇਸ਼ੀਅਲ
ਪੰਜ ਸੌ ਦੀ ਡੱਬੀ ਮਿਲ ਜਾਂਦੀ, ਉਹਦੇ ਵਿੱਚੋਂ ਕਈ ਵਾਰ ਹੋ ਜਾਂਦੀ ਬਸ। ਐਂ ਵੀ ਕਿੱਥੇ ਜੇ ਆਪ ਤੋਂ ਕਰਾਵੇ ਤਾਂ ਸੱਤ ਸੌ ਦੀ ਇੱਕ ਵਾਰ ਚ ਕਰਦੇ ਨੇ।
ਆਪਾਂ ਨੇ ਆ ਕਰਨੀ ਸੀ।
ਇਹਦੇ ਤਾਂ ਮੈਂ ਕਰ ਦਿੰਦੀ ਗੱਲ, ਮੇਰੇ ਤੇ ਆ ਜਾਂਦੀ ਆ, ਮੇਰੇ ਵਾਰੀ ਇਹ ਤੋਂ ਹੱਥ ਜੇ ਚੱਲਦੇ ਨਹੀਂ ਆ ਇੰਨੇ।
ਕਿਉਂ ਕਰਦਾ ਨਹੀਂ ਮੈਂ? ਹਾਂ, ਫਿਰ
ਕਹਿੰਦੀ ਕਿਉਂ?
ਗੁਰਮੇਲ ਮੇਰੇ ਉਹ ਕਰ ਦੇਂਗੇ ਅੱਜ ਅੱਜ ਆਪਣੇ ਮੇਰੇ ਫੇਸ਼ੀਅਲ ਕਰ ਦੇਂਗੇ।
ਚੱਲਣ ਨੂੰ ਕੀ ਹੈ, ਕੋਈ ਨਹੀਂ, ਕਰ
ਹਾਂ ਕਰਾ ਲਈਆਂ ਤੇ
ਕਰ ਦੂੰਗੀ। ਐਡੀ ਕਿਹੜੀ ਗੱਲ ਹੈ, ਪੜ ਪੜ ਕੇ ਸਟੈਪ ਕਰਨੇ ਨੇ।
ਅੱਜ ਇਹਨੇ ਸਾਬਤ ਕਰਤਾ ਵੀ ਮੈਂ ਗੁਰਮੇਲ ਆ। ਮੈਂ ਕਿਹਾ ਮੈਂ ਗੁਰਮੇਲ ਫੇਸ਼ੀਅਲ ਕਰ ਦੇਂਗੇ, ਹਾਂ ਕਰ ਦੂੰਗੀ ਕਹਿੰਦੀ।
ਇਹਨੇ ਤਾਂ ਪਹਿਲਾਂ ਹੀ ਬਹੁਤ ਵਾਰ ਸਾਬਤ ਕਰਿਆ ਹੋਇਆ। ਇਹ ਕੋਈ
ਇਹਦਾ ਚੱਕ ਜਿਵੇਂ ਕੁੱਤੇ ਜਿਵੇਂ ਤੁਸੀਂ ਉਹਦਾ ਨਾਮ ਲੈਂਦੇ ਨੇ ਨਾ ਕੋਮਲ ਦਾ ਨਾ, ਜਿਵੇਂ ਤੇਰੇ ਫੂਲੇ ਹਾਂ ਚਾਚਾ।
ਹੋਰ ਉਹੀ ਕੰਮ ਇਹਦਾ।
ਉਹ ਕੰਮ ਇਹਦਾ ਤੁਹਾਡਾ ਇੱਕ ਬੰਦਾ ਬਾਹਰ ਹੋ ਗਿਆ ਨਾ, ਬਾਹਰ ਭੱਗ ਗਿਆ ਉਹ।
ਇਹ ਵੀ ਹਰਮਨ ਰਹਿ ਗਿਆ ਵਿਚਾਰਾ, ਉਹਦਾ ਵਿਆਹ ਰਹਿ ਗਿਆ ਜਵਾਕ ਦਾ।
ਅਜੇ ਤਾਂ ਉਹਦਾ ਦਿਲ ਨਹੀਂ ਤੁਰਿਆ।
ਹਮੇਸ਼ਾ ਕਹਿੰਦਾ ਤੀ ਉਹ ਬਸ ਕਿੱਦੇ ਦਾ ਲੱਗਦਾ ਤੀ।
ਉਹ ਤੇ ਕੋਮਲ ਘੱਟ ਕਰਦੀ ਹੁੰਦੀ ਸੀ, ਉਹਨੂੰ ਜ਼ਿਆਦਾ ਆ ਜਾਂਦਾ ਭੱਜਿਆ ਘਰ ਨੂੰ ਵੀ ਬਸ ਆ ਗਿਆ ਵਿਆਹ ਤਾਂ।
ਹਾਏ, ਉਹਨੂੰ ਸੂਟ ਦੇ ਵਿੱਚੋਂ ਫੋਟੋ ਕੱਢ ਕੇ ਦੇ ਦਿੰਦੇ ਆ ਅਸੀਂ ਕਈ ਵਾਰ ਵੀ ਆਹ ਤੁਹਾਡੀ ਚਾਚੀ ਆਹ ਦੇਖ ਸ਼ਗਨ ਪਾਇਆ, ਸੱਚੀ ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ ਹੈਗਾ।
ਬਹੁਤ ਯਕੀਨ ਮੰਨਦਾ ਸੀ ਉਹ।
ਬਹੁਤ ਜਾ ਕੇ ਉਧਰ ਰੌਲਾ ਪਾ ਦਿੰਦਾ, ਮੰਮੀ ਬਸ ਆ ਗਿਆ ਵਿਆਹ।
ਹੋਰ ਕੱਢੀ ਜਾਂਦਾ ਸੱਚ ਬੋਲਦਾ ਕੋਈ ਸੱਚ ਬੋਲਦਾ।
ਆਏ ਉਹ ਬਥੇਰਾ ਕਹਿੰਦੀ ਵੇ ਤਾਂ ਸੂਟ ਚੋਂ ਕੱਢੀ ਹੋਈ ਫੋਟੋ, ਤੂੰ ਤਾਂ ਉਹੀ ਮਰ ਜਾਂਦੀ ਆ, ਕਹਿੰਦਾ ਹੁਣ ਸੂਟ ਤਾਂ ਪਾਈ ਹੋਇਆ ਹੋਊਗਾ।
ਅੱਛਾ,
ਅਸੀਂ ਕੱਟ ਕੇ ਸਮਾਰ ਕੇ ਨਾ ਫੋਟੋ ਦੂਜੀ ਫੋਟੋ ਵਾਂਗੂ ਕਰ ਦਿੰਦੇ ਤੇ
ਉਹਨੂੰ ਫਿਰ ਜਵਾਕਾਂ ਨੂੰ ਵਿਚਾਰਿਆਂ ਨੂੰ ਕੀ ਪਤਾ ਹੁੰਦਾ ਵੀ ਕਿਹੜੀ ਉਹ ਹੁੰਦੀ ਆ।
ਕਰੜੇ ਕਾਗਜ਼ ਤੇ ਤਾਂ ਹੁੰਦੀ ਸੀ ਫੋਟੋ ਕੁੜੀ ਦੀ, ਉਹ ਕਿਹੜਾ ਐ ਵੀ ਪਤਲੇ ਕਾਗਜ਼, ਯਕੀਨ ਹੋ ਜਾਂਦਾ ਸੀ।
ਵਿਚਾਰਾ ਉੱਥੇ ਬੈਠਾ ਤਰਸੂਗਾ ਵਿਆਹ ਨੂੰ ਜਵਾਕ। ਉਹਨੂੰ ਤਾਂ ਹੁਣ ਬਥੇਰਾ ਰੌਲਾ ਪਾਇਆ ਤੀ ਚਾਚੇ ਯਾਰ ਨਵੰਬਰ ਚ ਕਰ ਲਾ, ਮੇਰੇ ਜਾਣ ਤੋਂ ਪਹਿਲਾਂ ਪੰਜ ਦਸੰਬਰ ਤੱਕ ਕਰ ਲਾ।
ਹਾਈ ਹੀਟਰ ਮੂੰਹ ਦੇਖੀ ਸੇਕ ਕਿੰਨਾ ਜ਼ਿਆਦਾ ਆ ਰਿਹਾ।
ਕਿੱਥੇ ਆ,
ਮੈਂ ਤਾਂ ਡਰਾਤੀ, ਮਾਂ ਪਤਾ ਨੀ ਕੀ ਹੋ ਗਿਆ, ਇੱਕ ਉੱਪਰੋਂ ਕੋਲਾ ਆ
ਕਿੱਥੇ ਆ ਰਿਹਾ?
ਇੰਨੀ
ਗਿਆ, ਉੱਪਰੋਂ ਕਹੀ ਹਾਏ।
ਇੰਨੀ ਤੇਜ਼ ਸੇਕ ਆਇਆ, ਇੱਕ ਤਾਂ ਊਂ ਇੰਨਾ ਜ਼ਿਆਦਾ ਹੋ ਰਿਹਾ।
ਸੇਕ ਤਾਂ ਫਿਰ ਆਉਣਾ ਹੀ ਆ। ਉੱਪਰੋਂ ਪਾ ਕੇ ਜਿਹੜੇ ਮੋਟੇ ਸੂਟ ਪਾ ਕੇ ਉੱਪਰੋਂ ਕੋਟ
ਉਹੀ ਲੱਗਿਆ ਤੈਨੂੰ ਹੀਟਰ ਉੱਟ ਕੌਣ ਲੱਗਿਆ ਹੋਇਆ।
ਡਬਲ ਵਰਕਾ ਹੋਰ
ਥੱਲੋਂ ਨੀ, ਤੂੰ ਤਾਂ ਅੱਜ ਬਲੌਜ ਵੀ ਪਾ ਕੇ ਆਈ ਆ। ਕੱਲ ਤਾਂ ਮੈਂ ਵੀ ਸੋਚਦੀ ਵੀ ਹੇਠਾਂ ਨੀ ਜਾਕਟ ਪਾ ਜਾਨੀ ਆ, ਫਿਰ ਮੈਂ ਕਿਹਾ ਚੱਲ ਕਾਹਨੂੰ ਮਨਾ ਗਰਮ ਬਨੈਣੇ ਪਾ ਜਾਨੀ ਆ।
ਹੁਣ ਤਾਂ ਗੱਡੀ 'ਚ ਬੈਠੇ ਨੂੰ ਨੂੜੀ ਬੈਠੇ ਆਪਦੇ ਆਪਣੇ ਤਾਂ, ਹੁਣ ਤਾਂ ਖੋਲ ਲੈ ਦੇ ਬਾਤ ਨਾ। ਹੈਂ,
ਨਾ ਬਸ ਹੁਣ ਤਾਂ ਪਿੰਡ ਆ ਗਿਆ।
ਅੱਜ ਤਾਂ ਬਾਅਦ ਉਹਦਾ ਕਹਿਣਾ ਹੁਣ ਅਪ੍ਰੈਲ 'ਚ ਜਾ ਕੇ ਕੱਢਾਂਗੇ, ਜਿਹੜੇ ਨੂੜ ਲਏ ਇੱਕ ਵਾਰ ਨੂੜ ਲਏ ਹੁਣ।
ਤਾਂ ਅਕਤੂਬਰ ਚ ਪੂਰੀ ਤਿਆਰੀ ਨਾਲ ਉਤਰਦੇ ਆ ਮੈਦਾਨ ਚ, ਨਾ ਅਪ੍ਰੈਲ ਚ
ਹੋਰ
ਫੇਰ ਕੱਢਦੇ ਆ।
ਇੱਕ ਦਿਨ ਦਾ ਵਿਆਹ ਹੁੰਦਾ, ਕਰੁੰਡਾ ਅਗਲੇ ਦਾ ਛੇ ਮਹੀਨਿਆਂ ਦਾ ਕਰਾ ਜਾਂਦੇ ਨੇ
ਮੈਂ ਤਾਂ ਐਂ ਕਹਿੰਦੀ ਆ ਬਸ ਨਾ ਵਿਆਹ ਝੱਟ ਪੱਟ ਚ ਲਿਆਵੇ। ਜੇ ਕਹਿ ਦੇਣਾ ਵੀ ਵਿਆਹ ਬਹੁਤ ਔਖਾ ਹੋ ਜਾਂਦਾ ਸਮਾਨ ਇਕੱਠਾ ਕਰ।
ਹੈਨਾ। ਅਚਨਚੇਤ ਜੇ ਜਿਵੇਂ ਗਏ ਹੁਣ ਵੀ ਬਸ ਚਲੋ ਲੈ ਚਲੋ ਕੇਰਾ।
ਜੇ ਉਹਦੇ ਕਰਦਾ ਨੇ ਤਾਂ ਵਧੀਆ ਸੀ, ਸਾਰੇ ਕਾਸੇ ਦਾ ਬਚ ਜਾਂਦਾ, ਲੱਖ ਡੇਢ ਲੱਖ ਰੁਪਈਆ ਆਪਣਾ ਬਚਦਾ, ਬਾਕੀ
ਹੋਰ ਬਾਕੀ ਉਹਨਾਂ ਦਾ ਬਚਦਾ, ਸਾਰਿਆਂ ਦੀ ਬਚਦਾ।
ਆਪਾਂ ਤਾਂ ਸਾਹਿਬ ਦਾ ਹੀ ਕਰਾਂਗੇ ਬਸ, ਜਾਇਆ ਕਰਾਂਗੇ ਪੱਟਾ ਮਾਰ ਕੇ ਆ ਜਾਇਆ ਕਰਾਂਗੇ, ਦੋਵਾਂ ਦਾ ਹੀ ਮਾਰਾਂਗੇ ਹੰਬਲਾ ਮਾਰ ਕੇ ਬਸ।
ਜਸਨੀਤ ਤਾਂ ਤੋਰ ਕੇ ਆਉਣੀ ਪਊਗੀ, ਪੱਟਾ ਮਾਰ ਕੇ ਨਹੀਂ ਲੈ ਕੇ ਆਉਣਾ। ਆਪਦੀ ਤੋਰਨੀ ਬਹੁਤ ਔਖੀ ਹੁੰਦੀ ਆ, ਦੂਜੇ ਦੀ ਤਾਂ ਝਪੱਟ ਦੇਣ ਲੈ ਕੇ ਆਉਣੀ ਬਹੁਤ ਸੌਖੀ ਆ।
ਆ ਹਾਂ
ਕਦੇ ਆਪਦੇ ਤੇ ਲਾ ਕੇ ਦੇਖੋ,
ਹਜੇ ਪਤਾ ਨਹੀਂ ਕਿਹੜਾ ਸਮਾਂ, ਉਹ ਕਿੱਥੇ ਹੋਣਗੇ, ਉਹਨੇ ਬਾਹਰ ਜਾਣਗੇ, ਕਿੱਥੇ ਜਾਣਗੇ।
ਔਰ
ਉਹ ਤਾਂ ਬਿਨਾਂ ਝਪੱਟੇ ਤੋਂ ਹੀ ਲਿਆ ਦੇਣ ਤੈਨੂੰ ਵੀ ਆਹ ਚੱਕ।
ਹਾਏ ਹਾਏ ਹੋਰ ਔਖਾ ਆਪਦਾ ਜਵਾਕ ਕਿਵੇਂ ਤੋਰਿਆ ਹੀ ਹੈ ਬਾਈ, ਫੱਟ ਦੇ ਨੇ ਜਾ ਕੇ।
ਉਹੀ ਤਾਂ ਹੈਗਾ। ਹੁਣ ਕੋਈ ਆਪਾਂ ਨੂੰ ਜੇ ਕਹਿ ਦਿੰਦੇ ਵੀ ਉੱਥੇ ਕਹਿੰਦੇ ਨੇ ਐ ਕਰਨ ਨੂੰ, ਤਾਂ ਤੂੰ ਦੇਖ ਲੈ ਵੀ ਤੇਰੇ ਤੇ ਕੀ ਬੀਤਦੀ।
ਹਾਂ ਵੀ ਦੇ ਦੋ ਆਪਦੇ ਜਵਾਕ ਨੂੰ ਦੇ ਕੇ ਆਏ, ਖਾਲੀ ਹੱਥ ਘਰੇ ਆਇਓ ਹੈ, ਦੇ ਕੇ ਜਵਾਕ ਆਪਦਾ ਪਾਲ ਪਲੋਸ ਕੇ।
ਇੱਕੋ ਲਖਤ ਛੱਡਣਾ ਸਰਪ੍ਰਾਈਜ਼, ਜਿਹੜੇ ਬੰਦਿਆਂ ਨੂੰ ਜਾਣਦੇ ਨੀ ਉਹਨਾਂ ਵਿੱਚ ਹੋਰ ਦੇ ਕੇ।
ਬਹੁਤ ਔਖਾ ਬਈ,
ਹੋਰ ਹੋਰ ਧੰਨ ਜਿਗਰ ਉਹ ਬਾਪਾਂ ਨਾਲ ਜਿਹੜੀਆਂ ਜਿਹੜੀਆਂ ਧੀਆਂ ਕਰਕੇ ਇੰਨੇ ਲਾਡਾਂ ਨਾਲ ਪਾਲੀਆਂ ਹੋਈਆਂ ਤੋਰਦੇ ਨੇ।
ਉੱਪਰੋਂ ਦਾਜ ਦਿੰਦੇ ਨੇ।
ਮੁੰਡਾ ਤਾਂ ਚੱਲ ਆਪਦੇ ਘਰ ਹੀ ਰਹਿੰਦਾ ਹਮੇਸ਼ਾ, ਉਹ ਬਾਪਾਂ ਦਾ ਜਿਗਰਾ ਦੇਖੋ, ਨਾਲੇ ਧੀ ਹੁੰਦੀ ਕਿੰਨੀ ਲਾਡਲੀ ਆਪਦੇ ਬਾਪ ਨੂੰ ਕਿ ਨਹੀਂ। ਇੱਕ ਉਹ ਕੁੜੀ ਦਾ ਵੀ ਆਉਣਾ, ਅਣ- ਅਣਜਾਣ ਬੰਦਿਆਂ ਦੇ ਵਿੱਚ ਰਹਿਣਾ ਜਿਹਦੇ ਬਾਰੇ ਉਹਨੂੰ ਕੁਝ ਨਹੀਂ ਪਤਾ ਹੁੰਦਾ, ਇੱਕ ਤਰ੍ਹਾਂ ਉਹਦਾ ਨਵਾਂ ਜਨਮ ਹੁੰਦਾ ਉਸ ਟਾਈਮ ਕੁੜੀ ਦਾ।
ਇਹ ਤਾਂ ਗੱਲ ਹੈਗੀ ਆ, ਇਹ ਤਾਂ ਗੱਲ ਹੈਗੀ ਜ਼ਿੰਮੇਵਾਰ ਤਾਂ।
ਉਹੀ ਲਾ ਲਓ ਆਪਾਂ ਵੀ ਜਵਾਕ ਇੱਕ ਪਾਲ ਪਲੋਸ ਕੇ, ਚਾਹੇ ਆਪਾਂ ਮੁੰਡਾ ਲਾ ਲਓ ਆਪਦਾ, ਚਾਹੇ ਕੁੜੀ ਲਾ ਲਓ, ਦੇਣਾ ਬਹੁਤ ਔਖਾ।
ਹੋਰ ਸਭ ਤੋਂ ਵੱਡੀ ਹਰਪ੍ਰੀਤ, ਜਦੋਂ ਛੋਟਾ ਬੱਚਾ ਹੁੰਦਾ ਜੇ ਆਪਾਂ ਉਹਨੂੰ ਦਈਏ ਤਾਂ ਉਹਨੂੰ ਸੁਰਤ ਨਹੀਂ ਹੁੰਦੀ ਕਿਸੇ ਚੀਜ਼ ਦੀ।
ਰਿਸ਼ਤੇ ਦਾ
ਜਦੋਂ ਬੰਦੇ ਨੂੰ ਹੁਣ ਆਪਾਂ ਏਡੀਆਂ ਏਡੀਆਂ ਹੋ ਕੇ ਆਈਆਂ ਤਾਂ ਸਾਰੇ ਕਾਸੇ ਦੀ ਸੋਝੀ ਆ, ਪਰ ਫੇਰ ਉਸ ਜਗ੍ਹਾ ਤੇ ਰਹਿਣਾ।
ਚੱਲ ਹੁਣ ਥੋੜਾ ਜਿਹਾ ਇਸ ਚੀਜ਼ ਨਾਲ ਫਰਕ ਪੈ ਗਿਆ। ਪਹਿਲਾਂ ਇਹ ਸਮੇਂ ਚ ਔਖਾ ਸੀ ਵੀ ਫੋਨਾਂ ਤੇ ਗੱਲਬਾਤ ਹੋ ਜਾਂਦੀ ਹੈ, ਹੁਣ ਆਪਣੇ ਕੋਲ ਸਾਧਨ ਨੇ, ਜਦ ਆਪਣਾ ਜੀ ਕਰ ਰਿਹਾ ਆਪਾਂ ਜਦੀ ਮਿਲ ਆਉਂਦੇ ਆ ਬੱਚੇ ਨੂੰ ਭੱਜ ਕੇ ਜਾ ਕੇ।
ਹੂੰ
ਇਹ ਚੀਜ਼ ਆ, ਥੋੜਾ ਦਿਲ ਟਿਕ ਜਾਂਦਾ ਆਪਣਾ ਫੋਨਾਂ ਕਰਕੇ।
ਨਾਲੇ ਫੋਨ ਤੇ ਗੱਲਬਾਤ ਹੁੰਦੀ ਰਹਿੰਦੀ ਆ।
ਤੁਸੀਂ ਕਿਹੜੇ ਬੱਚੇ ਨੂੰ ਮਿਲ ਕੇ ਆਉਂਦੇ ਹੋ?
ਜਸਨੀਤ ਦੀ ਗੱਲ ਕਰਦੀ ਆ, ਆਪ
ਇਹ ਮਿਲ ਕੇ ਆਉਂਦੀ ਆ ਉਹਨੂੰ
ਤੂੰ ਕਿਹੜੇ ਬੱਚੇ ਨੂੰ ਮਿਲ ਕੇ
ਸਾਨੂੰ ਮਿਲਣ
ਜਸਨੀਤ ਨੂੰ।
ਆਉਂਦੇ ਸੀ?
ਆਉਂਦੇ ਨੇ
ਆ ਤੂੰ ਕਹਿੰਦੇ ਬੱਚੇ ਨੂੰ ਮਿਲਿਆ ਉਹਨੇ ਜਾ ਕੇ।
ਹੁਣ ਡੈਡੀ ਆ ਵੀ ਡੈਡੀ ਜੇ ਰੋਜ਼ ਫੋਨ ਨਾ ਕਰੇ ਨਾ, ਜੇ ਇੱਕ ਦਿਨ ਵੀ ਡੈਡੀ ਮਿਸ ਕਰਦੇ।
ਵਿਆਹ ਤੋਂ ਬਾਅਦ। ਡੈਡੀ ਦੇਖ ਕਿੰਨਾ ਗੇੜਾ ਮਹੀਨਾ ਡੈਡੀ ਪੈ- ਬੰਦ ਕਰ ਦੋ ਤਾਂ ਹੀਟਰ, ਮੇਰੇ ਫੁੰਸੀਆਂ ਉੱਠ ਖੜਨਗੀਆਂ ਇੰਨੀਆਂ ਜ਼ਿਆਦੇ।
ਬੰਦ ਪਿਆ ਤਾਂ,
ਬੰਦ ਆ।
ਬੰਦ ਆ ਹੁਣ ਤਾਂ ਯਾਰ।
ਸੇਕ ਆ ਰਿਹਾ ਦੇਖੋ, ਵਧਾਈਆਂ ਨਹੀਂ ਮੈਂ ਕਿਹਾ ਵਧਾਈਆਂ
ਉਹ ਸ਼ੀਸ਼ੇ 'ਚ ਉਹ ਧੁੱਪ ਦੀ ਝਲਕੋਰ ਆ ਰਹੀ ਆ ਹੁਣ। ਉਹ ਹੁਣ ਉਹ ਲੱਗੇ
ਭਈ ਆਹ ਤੁਹਾਡੇ ਚ ਭੈੜ ਆ ਵੀ ਆਫ ਕਰ ਦੋ। ਦੇਖੀ ਸਾਰਾ ਹੁਣ ਕਿੱਦੇ ਦੀਆਂ ਤਵੀਆਂ ਹੋਈਆਂ ਤੇ ਨਾ ਸਾਰਾ ਮੂੰਹ ਭਰੂਗਾ,
ਓਏ ਨਹੀਂ, ਸੌ ਸੱਚੀ ਬੰਦ ਤੇ ਯਾਰ ਪਈ ਤੋਣੇ
ਬੰਦ ਤੀ।
ਸਾਰਾ ਭਰ ਦੂਗਾ ਮੂੰਹ, ਦੇਖ ਲਈ ਆ ਜਾਣਗੇ ਅੱਡੇ ਅੱਡੇ ਤੈਨੂੰ ਚੌੜ ਰਹਿੰਦੀ ਆ।
ਅੱਧੀ ਕਰ ਦਿੰਦੇ ਆਪਾਂ ਹੁਣ।
ਤੇ ਹੁਣ ਅਸੀਂ ਚੱਲੇ ਆਂ ਜੀ ਪਿੰਡ ਨੂੰ। ਸ਼ਾਪਿੰਗ ਹੋ ਗਈ ਸਾਡੀ ਵਾਧੂ। ਅੱਜ ਮੱਘਰ ਫਸਿਆ ਸਾਨੂੰ, ਪਹਿਲਾਂ ਸਾਨੂੰ ਵਿੱਕੀ ਫਸਦਾ ਹੁੰਦਾ
ਇਹਦਾ ਵਿੱਕੀ ਫਸਿਆ, ਮੈਂ ਨਾ ਫਸਣਾ ਸਮਝੋ।
ਹੈਂ।
ਹਣਾ ਖਾਤਾ ਤਾਂ ਉਧਰ ਚੱਲ ਰਿਹਾ।
ਪਰ ਅੱਜ ਤੈਨੂੰ ਇਹ ਚੀਜ਼ ਦਾ ਤਾਂ ਪਤਾ ਲੱਗਿਆ ਵੀ ਜਾਣਾ ਕਿੰਨਾ ਮਹਿੰਗਾ ਹੁੰਦਾ। ਘਰੇ ਬੈਠ ਕੇ ਬੋਲਣਾ ਵੀ ਕੀ ਕਰਕੇ ਆਏ ਹੋ ਇੰਨੇ ਟਾਈਮ 'ਚ, ਬਸ ਆਹੀ ਲਿਆ। ਇਹ ਚੀਜ਼ ਤਾਂ ਪਤਾ ਲੱਗੀ ਨਾ ਵੀ ਆਹੀ ਲਿਆ ਤਾਂ ਜਿਹੜਾ ਉਹ ਕਿੰਨੇ ਦਾ ਲਿਆ। ਇਹ ਚੀਜ਼ ਦਾ ਹੋ ਜਾਂਦਾ। ਮਾੜੀਆਂ ਮਾੜੀਆਂ ਜਿਹੀਆਂ ਚੀਜ਼ਾਂ ਹੀ ਅੱਜ ਕੱਲ੍ਹ ਮਹਿੰਗਾਈ ਦਾ ਇੰਨਾ ਉਹ ਹੋ ਗਿਆ ਨਾ, ਜ਼ਮਾਨਾ ਬੜਾ ਖਰਾਬ ਆ ਗਿਆ ਭਾਈ। ਤੇ ਚਲੋ ਹੁਣ ਚੱਲਦੇ ਆ ਆਪਾਂ ਘਰੇ ਜਾ ਰਹੇ ਆ, ਕੌਰੀਆਂ ਪਹੁੰਚਣ ਵਾਲੇ ਹੋ ਗਏ।
ਆ ਇੰਨਾ ਤਾਮ ਜਾਮ ਜਾ ਵੈਸੇ ਹੋਣਾ ਨਹੀਂ ਚਾਹੀਦਾ ਵਿਆਹਾਂ 'ਚ ਜਿੰਨਾ ਕਰਨਾ ਪੈਂਦਾ ਪਹਿਲਾਂ ਹਨਾ।
ਉਹ ਬਸ ਉਹੀ ਇੱਕ ਸ਼ੋਸ਼ੇਬਾਜ਼ੀ ਹੋ ਗਈ ਹੁਣ, ਇੱਕ ਦੂਜੇ ਨੂੰ ਦੇਖ ਦੇਖ ਕੇ ਕਰਨਾ ਪੈਂਦਾ, ਜੇ ਨਾ ਕਰੀਏ ਤਾਂ ਵੀ।
ਆ ਇੰਨਾ ਇੰਨਾ ਸਮਾਨ ਇਕੱਠਾ ਕਰਨਾ।
ਹੋਰ ਹੋਰ
ਹਾਏ ਲਾਈ ਬੈਠੇ ਆ ਭੈਣ ਇਹ ਫੋਨ ਆਪਦਾ ਬਾਈ
ਔਰ
ਲਾਉਣਾ ਹੀ ਆ ਫਿਰ ਹੁਣ, ਜੇ ਚਾਰ ਪੈਸੇ ਉਹ ਕਰਾਂਗੇ, ਬਣਾਵਾਂਗੇ ਤਾਂ ਅੱਗੇ ਖਾਵਾਂਗੇ।
ਆਉਂਦੀ ਨਹੀਂ ਹੈਗੀ।
ਇਹ ਤਾਂ ਕੰਮ ਆ ਭਾਈ ਆਪਣਾ।
ਖਾਵਾਂਗੇ ਨਹੀਂ ਲਾਵਾਂਗੇ।
ਹਾਂ, ਤਾਂ ਕਹਿੰਦੀ ਖਾਵਾਂਗੇ, ਕਹਿੰਦੀ ਤੇ ਚਾਰ ਪੈਸੇ ਬਣਾਵਾਂਗੇ ਤਾਂ ਖਾਵਾਂਗੇ।
ਜਾਵਾਂਗੇ ਤਾਂ ਖਾਵਾਂਗੇ ਇਹ। ਹੋਰ ਹੁਣ ਉਹ ਖਾਣੇ ਹੁੰਦੇ ਨੇ, ਹੁਣ ਕੱਪੜਾ ਲੈ ਲਿਆ, ਖਾਣ ਨੂੰ ਲੈ ਲਈ ਚੀਜ਼, ਪੈਸੇ ਦੀ ਹੈ ਅੱਜ ਕੱਲ ਸਾਰਾ ਕੁਛ।
ਖਾਣ ਤੇ ਜ਼ੋਰ ਲੱਗਣਾ।
ਤੀ ਗੱਡੀ ਵਾਲੇ ਨੇ ਵੱਡੀ ਤੇ ਰੋਬ ਜਮਾਤਾ ਸਹੁਰੇ ਦੀ
ਡੈਡੀ ਤਾਂ ਹਜੇ ਪੌਣੇ ਇੱਕ ਵਜੇ ਕਹਿ ਰਹੇ ਤੇ, ਡੈਡੀ ਤਾਂ ਮੈਂ ਹਜੇ ਪੌਣੇ ਇੱਕ ਵਜੇ
ਕਹਿੰਦੇ ਪੁੱਤ ਆ ਗਏ,
ਨੌ।
ਕਹਿ ਰਹੇ ਤੇ।
ਕਹਿੰਦੇ ਡੈਡੀ ਕਹਿੰਦੇ ਪੁੱਤ ਆ ਗਏ, ਕਿੱਥੇ ਕਾ ਗਏ, ਹਾਲ ਤਾਂ ਪੁੱਤ ਬਾਜ਼ਾਰ 'ਚ ਬੜੇ ਤੇ।
ਮੈਂ ਹਜੇ ਤਾਂ ਚਰਨ ਧਰੀ ਨਹੀਂ ਤੇ।
ਉਹ ਲੈਸਾਂ ਵਾਲਾ ਲਫਾਫਾ ਕਿੱਥੇ ਆ?
ਪਤਾ ਨਹੀਂ
ਹੁਣ ਤਾਂ ਘਰੇ ਜਾ ਕੇ ਦੇਖਣਾ ਪਊਗਾ, ਕਿਤੇ ਉੱਥੇ ਹੀ ਸੁੱਟ ਦੋ। ਉਹਦੀ ਜ਼ਿੰਮੇਵਾਰੀ ਤੇਰੇ ਸਿਰ ਤੇ।
ਕਹਿੰਦੇ ਤੇਰੇ ਮੇਰੇ ਕੋਲ ਕਿੱਥੇ ਦੀ ਉਹ।
ਹੋਰ ਹੁਣ ਤੇਰੇ ਹੱਥ 'ਚ ਦੀ ਉਹ ਲਫਾਫਾ, ਉਹ ਪਿਆ ਸਿੱਟਿਆ।
ਅੱਛਾ ਮੈਂ ਧਰਤਾ ਦੀ ਠੀਕ ਹੈ।
ਚੱਲ ਕੋਈ ਨਾ। ਮਾਤਾ ਦਾ ਵੀ ਅਸੀਂ ਨੇ ਜੁੱਤੀ ਜੋੜਾ ਲੈਣਾ ਨਹੀਂ, ਸਾਡਾ ਬਹੁਤ ਕੰਮ ਖਿੰਡਿਆ ਪਿਆ ਭਾਈ, ਕੀ ਕਰੀਏ। ਵਿੱਚ ਹੋਰ ਪ੍ਰੋਗਰਾਮ ਆ ਰਹੇ ਨੇ ਸਾਨੂੰ, ਉਧਰ ਵੀ ਅਸੀਂ ਨੇ ਜਾਣਾ।
ਉਹ ਪਲੇਨ ਆ ਜੁੱਤੀ ਕੋ ਤੇ ਕੁਛ ਲੱਗਿਆ ਵੀ ਹੋਇਆ
ਨਹੀਂ ਲੱਗਿਆ ਹੋਇਆ ਥੋੜਾ ਜਿਹਾ ਡਿਜ਼ਾਈਨ ਜਿਹਾ।
ਜੇ ਫਿੱਟ ਆ ਜੇ ਉਹਦੇ ਤਾਂ
ਹੋਰ ਨਹੀਂ, ਚੱਲ ਫਿਰ ਕੱਲ ਨੂੰ ਤਾਂ ਫੇਰ ਆਉਣਾ ਹੀ ਆ ਕੁੜੀਆਂ ਨੂੰ ਛੱਡਣ, ਫੇਰ ਬਹਿ ਕੇ
ਆ ਜੂ।
ਫਿਰ ਮਾਤਾ ਨਾਲ ਆ ਜੂ, ਨਾਲ ਮਾਤਾ ਆਪੇ ਆ ਜੂਗੀ ਫਿਰ।
ਆ ਜਾਂਗੇ ਨਾਲ। ਮਾਤਾ ਆ ਜੂਗੀ ਨਾਲ, ਚੱਲ ਆਪਦੀ ਪਸੰਦ ਦੀ ਪਵਾ ਜੂਗੀ ਆ ਕੇ। ਵੈਸੇ ਉਹ ਆਇਆ ਉਹਨੂੰ ਐ ਇਹ ਯਕੀਨ ਆ ਵੀ ਆਪਾਂ ਜੇ ਚੀਜ਼ ਲੈ ਕੇ ਆਵਾਂਗੇ ਤਾਂ ਬੈਸਟ ਹੀ ਲੈ ਕੇ ਆਵਾਂਗੇ ਉਹਦੇ ਵਾਸਤੇ। ਉਹ ਜਿਵੇਂ ਹੁਣ ਉਹ ਪਹਿਲਾਂ ਲਾਲ ਰੰਗ ਦੀ ਲੈ ਕੇ ਆਈ ਆ, ਤਾਂ ਆਪਾਂ ਲਾਲ ਰੰਗ ਦੀ ਨਾ ਉਹਦੇ ਵਾਸਤੇ ਲੈਣੀ ਆ, ਆਪਾਂ ਹੋਰ ਰੰਗ ਲੈ ਕੇ ਆਉਂਦੀ ਆ।
ਹੋਰ ਲੈ ਪਹਿਲਾਂ ਲਾਲ ਰਕਾਬੀ ਲੈ ਕੇ ਉਹ ਵੀ ਲਾਲ
ਉਹ ਉਹ ਥੋੜਾ ਜਿਹਾ ਜ਼ਿਆਦਾ ਜਵਾਨੀ 'ਚ ਪੈਰ ਧਰਦੀ ਆ।
ਲਾਲ ਤਾਂ ਆਪਾਂ ਨੇ ਨਹੀਂ ਲਈ ਆਈ, ਸੋਹਣੀ ਨਹੀਂ ਲੱਗਦੀ ਲਾਲ ਤਾਂ ਸੀ ਵਿਆਹ।
ਸਾਡੀ ਮਾਤਾ ਜ਼ਿਆਦਾ ਜਵਾਨ ਕਹਾਉਂਦੀ ਆ, ਅਸੀਂ ਥੋੜਾ ਜਿਹਾ ਉਹਨੂੰ ਬਜ਼ੁਰਗ ਸਾਈਡ ਲੈ ਕੇ ਜਾਂਦੇ ਆ। ਅਸੀਂ ਏਜ ਦੇ ਅਕੋਰਡਿੰਗ ਚੀਜ਼ ਲੈਂਦੇ ਆ, ਜਿਵੇਂ ਸਾਡੀ ਏਜ ਆ, ਚੱਲ ਅਸੀਂ ਅਸੀਂ ਵੀ ਨੀ ਲਾਲ ਪਾਉਂਦੀਆਂ। ਜਿਵੇਂ ਉਹ ਕੱਪੜੇ ਵਾਲਾ ਭਾਈ ਕਹਿੰਦੀ, ਕਹਿੰਦਾ ਤੁਸੀਂ ਤਾਂ ਪੁੱਤ ਹਾਲੇ ਛੋਟੀਆਂ ਛੋਟੀਆਂ, ਕਹਿੰਦਾ ਤੁਹਾਨੂੰ ਤਾਂ ਲਾਲ ਗੁਲਾਲ ਪਾਉਣੇ ਚਾਹੀਦੇ ਨੇ, ਕਹਿੰਦਾ ਫਿੱਕੇ ਫਿੱਕੇ ਸੂਟ ਪਾਉਂਦੀ ਹੋ ਤੁਸੀਂ।
ਲੈ ਵੀ ਐਂ ਕਰੋ ਹੁਣ ਸਾਰੇ ਕੁਝ ਖਾ ਲਓ।
ਆਹੋ, ਹੁਣ ਤਾਂ ਘਰੇ ਜਾ ਕੇ ਬਾਪੂ ਤੋਂ ਗਾਲਾਂ ਖਾਓ।
ਨਾ ਯਾਰ, ਉਹ ਸਾਹਮਣੇ ਗਜਰੇਲੇ ਵਾਲਾ,
ਨਹੀਂ,
ਨਹੀਂ, ਤੇਰਾ ਵੇਟ ਨਹੀਂ ਘਟਣਾ ਹੈਗਾ
ਹੋਰ ਇਹ ਗਜਰੇਲਾ ਲਿਖਿਆ ਪਿਆ। ਬੜਾ ਮੇਰਾ ਸਾਲਾ ਸਿਆਪਾ ਛੱਡਿਆ ਤਾਂ ਯਾਰ।
ਨਾ ਤੇਰਾ।
ਤੂੰ ਹੀ ਕਹਿਣਾ।
ਮੈਂ- ਮੈਨੂੰ ਪਤਾ ਉਹਦੇ ਇੱਕ ਕੌਲੀ ਖਾ ਕੇ ਗਿਆ ਇਹਦੀ ਤਾਂ ਅੱਜ ਉਹ ਹੋ ਰਹੀ ਆ।
ਨਾ ਨਾ, ਵੇਟ ਤਾਂ ਘਟਾਤਾ ਮੈਂ ਮੈਂ ਹੁਣ
ਆਹਾ ਭਾਈ ਆ ਗਜਰੇਲਿਆ ਮਹਾਵੀਰ, ਉਹ ਤਾਂ ਚਨਾ ਸੂਪ ਆ।
ਹਾਂ,
ਰੋਟੀਆਂ ਹੁਣ ਮੈਂ ਐਂ ਥੇਲਾ ਰੋਟੀਆਂ ਪੰਜ ਤੋਂ ਢਾਈ ਕਰਤੀਆਂ ਦੁਬਾਰੇ ਬਾਬੀਆਂ ਕਰੀਆਂ ਨਹੀਂ ਹੈਗੀਆਂ।
ਉਹ ਤਾਂ ਇੱਕ ਦੋ ਦਿਨੇ ਹੁੰਦੀਆਂ ਨੇ।
ਨਾ
ਹਾਂ, ਕਰ ਦੋ ਬੰਦ,
ਸਾਗ ਨਾਲ ਤਾਂ ਤਿੰਨ ਟਾਈਮ ਠੋਕਦਾ ਤੀ ਪੰਜ ਕਰਕੇ।
ਉਹ ਸਾਗ ਨਾ ਕਰੋ ਬਈ ਹੁਣ ਉਹਦਾ ਨਾਲੇ।
ਮੈਂ ਬੰਦ ਕਰ।
ਸਾਗ ਤਾਂ ਫਿਰ ਹੁਣ ਇੱਕ ਦਿਨ ਫੇਰ ਕਰਨੀ ਪਊਗਾ ਜੇ ਵਿਆਹ ਲੰਘਾਉਣਾ।
ਹਾਏ, ਸਾਗ ਕਰਦੇ ਕਰਦੇ ਵਿਆਹ ਦੇ ਲਵੇ ਕੱਟ।
ਨਾ ਬਈ ਸਾਗ ਮੈਂ ਨਹੀਂ ਸਾਗ ਲੈ ਕਰ ਦਿੰਦਾ ਹੁਣ। ਹੋਰ ਮੈਂ ਮੇਰਾ ਸਾਗ ਦੋ ਕਿਲੋ ਬਾਅਦ ਵਧਾ ਦਿੰਦਾ ਮੇਰਾ।
ਲੈ ਹੁਣ ਜਵਾਕਾਂ ਦਾ ਤਾਂ ਫੇਵਰਟ ਆ, ਹੁਣ ਸਾਗ ਸਾਗ ਕਰਦੇ ਨੇ ਹੁਣ ਤਾਂ।
ਬਾਈ ਨਾ, ਮੈਂ ਨਹੀਂ ਕਰਨ ਦਿੰਦਾ ਹੁਣ। ਉਹਦਾ ਵਿਆਹ ਆ ਗਿਆ, ਹੁਣ ਤਾਂ ਵਿਆਹ ਤੱਕ ਕੋਈ ਸਾਗ ਨਹੀਂ, ਵਿਆਹ ਤੋਂ ਬਾਅਦ ਸਾਗ ਕਰ।
ਸਾਰਿਆਂ ਦੀਆਂ ਵਧੀਆ ਨੇ, ਉਹਨਾਂ ਮੱਕੀ ਦੀਆਂ ਰੋਟੀਆਂ ਠੋਕਦੇ ਨੇ ਤਿੰਨ ਤਿੰਨ।
ਹੋਰ ਬਾਈ ਤੈਨੇ ਕਿਹਾ ਪਤਾ ਫਿਰ ਪੰਜ ਖਾ ਜਾਂਦੀ ਸੀ, ਤੈਨੂੰ ਦੀ ਗੱਲ ਕਰਦੇ
ਓਏ,
ਹੋਰ ਇਹਨਾਂ ਦਾ ਪੰਜ ਠੋਕਦੀਆਂ ਨੇ।
ਹੋਰ ਮੱਕੀ ਰੋਟੀਆਂ ਦਾ ਜਿਹੜਾ ਕਹਿੰਦਾ ਮੈਂ ਇੱਕ ਵੀ ਨਹੀਂ ਖਾਂਦਾ ਸੀ ਪਹਿਲਾਂ ਮੱਕੀ ਰੋਟੀ, ਮੈਂ ਪੰਜ ਖਾ ਜਾਂਦਾ ਸੀ।
ਸਵਾਦ ਨਹੀਂ ਹੁੰਦੀ, ਖਾਇਆ ਨਾ ਕਰੋ।
ਹੋਰ
ਪਹਿਲਾਂ ਕਹਿੰਦੇ ਤਾਂ ਮੈਨੂੰ ਤਾਂ ਸਵਾਦ ਨਹੀਂ ਲੱਗਦੀਆਂ, ਖਾਇਆ ਨਾ।
ਆ ਇਹੀ ਉਹ ਆ ਜਿਹੜਾ ਕਹਿੰਦਾ ਨੀ ਉਹ, ਪਰ ਮੈਨੂੰ ਐ ਲੱਗਦਾ ਵੀ ਕਣਕ ਦੀ ਥੋੜੀ ਜਿਹੀ ਜ਼ਿਆਦਾ ਸਵਾਦ ਲੱਗਦੀ ਆ ਹੁਣ, ਹਨਾ।
ਹਾਂ,
ਲੈ ਮੇਰੇ ਵੀਰੋ,
ਆ ਮੇਰਾ ਹੁਣ ਜੀ ਜਾ ਉਤਰ ਗਿਆ।
ਉਹ ਛੇਤੀ ਖਾਧੀ ਜਾਂਦੀ ਆ।
ਵੱਜ ਚੁੱਕੇ ਨੇ ਤਿੰਨ।
ਹੋਰ ਮੇਰੇ ਵੀਰ ਸਬਜ਼ੀ ਕਰਨੀ ਆ ਅਸੀਂ ਨੇ ਜਾ ਕੇ, ਅੱਜ ਤਾਂ ਕਾਲੀਆਂ ਅੱਜ ਕੱਟ ਕੇ ਵੀ ਆ ਗਏ ਤੇ ਰਾਤ ਤੇ ਕੱਟ ਕੇ ਧਰਤੀ ਤੀ
ਹਾਂ, ਹੋਰ
ਹੋਰ ਇਹਦਾ ਮਤਲਬ ਇਹ ਤਾਂ ਪਹਿਲਾਂ ਬ੍ਰਾਂਡ ਦੇ ਮੁਰਗਾ ਪੁੱਛਣ ਲੱਗ
ਵੀ ਸਾਨੂੰ ਕਈ ਵਾਰ ਟਾਈਮ ਲੱਗਦਾ ਜੇ।
ਹਾਂ,
ਗਿਆ।
ਅਸੀਂ ਤਾਂ ਪਹਿਲੀ ਚੱਲਦੇ ਆ ਐਡਵਾਂਸ ਤੇ ਭਾਈ।
ਹਾਂ, ਤੁਹਾਡੇ ਵਾਂਗੂ ਥੋੜੀ ਵੀ ਬਾਪੂ ਸ਼ੈਂਕ ਤੇ ਆ ਕੇ ਸਾਨੂੰ ਕਹੂਗਾ ਮੈਂ ਤਾਂ ਖੜੇ ਨਹੀਂ ਜਾ ਰਿਹਾ, ਪਾਣੀ ਦਾ ਕੱਪ ਭਰ ਲਿਓ, ਹੱਥ ਧਵਾ ਲਿਓ।
ਨਹੀਂ ਤੂੰ ਅੱਜ ਇੰਨੀ ਜਿੱਲੀ ਦੇਖੀ ਨਾ ਇਹ, ਮੈਂ ਇਹਨੂੰ ਪਾਣੀ ਦਾ ਜਾ ਕੇ ਨੂੰ ਚੱਕ ਕੇ ਫਿਰ ਵਾਈਪਰ ਮਾਰਨ ਲੱਗ ਗਈ ਵੀ ਪਹਿਲਾਂ ਜਿਹੜਾ ਕੰਮ ਤੈਨੂੰ ਕਿਹਾ ਮੈਨੂੰ ਪਾਣੀ ਚੱਕ ਦਾ ਫੜਾ, ਸੁਣਿਆ ਨਹੀਂ ਤੈਨੂੰ।
ਮੈंने ਸੁਣਿਆ ਨਹੀਂ, ਮੈਂ ਤਾਂ ਵਾਈਪਰ ਪਹਿਲਾਂ ਤਾਂ
ਅਸੀਂ ਤਾਂ ਕਿੰਨੇ ਕੰਮ ਕਰਦੇ ਆ, ਤੈਨੇ ਸਵੇਰ ਦਾ ਉੱਠ ਕੇ ਇੱਕ ਕੰਮ ਕਰਿਆ ਹੋਵੇ ਤਾਂ ਉਹ ਦੱਸ ਦੇ, ਤੇਰੇ ਤੋਂ ਫੇਰ ਆਪਦਾ ਕੱਪ।
ਬਾਪੂ ਨੇ ਲੈ ਕੇ ਆਇਆ ਬਾਹਰ, ਉਹਦੇ ਵਿੱਚ ਵੀ ਅੱਧਾ।
ਖਾਣਾ ਸੌਖਾ ਪਿਆ ਬਈ ਸੱਤ ਵਜੇ ਤੱਕ।
ਸੱਤ ਵਜੇ ਤੱਕ ਸੌਣਾ ਸੌਖਾ ਪਿਆ ਬੰਦਾ, ਨਾਲੇ ਜਾਗ ਆ ਰਹੀ ਹੁੰਦੀ ਆ ਵੀ
ਆਹੋ।
ਸੱਤ ਕਿਉਂ, ਸਾਢੇ ਸੱਤ, ਸਾਢੇ ਸੱਤ।
ਸੌਂ ਜਾ ਸੌਂ ਜਾ ਸੌਂ ਜਾ, ਸੌਣਾ ਸੌਖਾ ਦਾ ਸੱਤ ਵਜੇ ਤੱਕ।
ਸਾਢੇ ਸੱਤ ਵਜੇ ਮਸਾਂ ਉੱਠਦਾ। ਅਸੀਂ ਸਾਢੇ ਸੱਤ ਵਜੇ ਨੂੰ ਕਰ ਦਿੰਦੇ ਆ ਦਸ ਕੰਮ।
ਹਾਂ,
ਤੁਹਾਨੂੰ ਕਹਿ ਤਾਂ ਰਹੀ ਸਾਢੇ ਸੱਤ ਵਜੇ ਤੱਕ ਸੌਣਾ ਕਿਹੜਾ ਸੌਖਾ। ਬੰਦੇ ਨੂੰ ਛੇ ਵਜੇ ਜਾਗ ਆ ਜੇ, ਉਹ ਤੋਂ ਬਾਅਦ ਮ- ਪਤਾ ਕਿੰਨੀ ਔਖੀ ਨੀਂਦ ਆਉਂਦੀ ਆ ਫਿਰ ਦੁਬਾਰੇ।
ਉਹੀ ਤਾਂ ਹੈਗਾ। ਲੈ ਹਲੇ ਉਹਨੂੰ ਪੀਰ ਨੂੰ ਵੀ ਪੁੱਛਿਆ ਸੀ, ਬਾਬਾ ਜੀ ਕਿੱਥੇ ਪਹੁੰਚ ਗਏ? ਵਿੱਕੀ ਕਹਿੰਦਾ ਕੋਰੀਆ ਤੋਂ ਮੁੜ ਆਇਓ ਲੈਸਾਂ ਲੈ ਕੇ। ਮੈਂ ਕੋਈ ਨਾ, ਮੈਂ ਅੱਜ ਉਹਨੂੰ ਗੁੰਮ ਫੈਰੇ ਕਰਿਆ, ਮੈਂ ਕੁਛ ਨੀ ਬੋਲੀ ਉਹਨੂੰ।
ਅਸੀਂ ਤਾਂ ਬਾਰਡਰ ਕ੍ਰੋਸ ਕਰਕੇ ਜਾਵਾਂਗੇ ਕੌਰੀਆਂ ਦਾ।
ਮੈਂ ਜੇ ਬੋਲ ਲਿਆ ਤਾਂ ਉਹ ਰੌਲਾ ਪਾਊਗਾ ਵੀ ਮੈਂ ਕੀ ਕਹਿ ਕੇ ਗਿਆ ਸੀ। ਐ ਉਹਨੂੰ ਮੈਨੂੰ ਪਤਾ ਦੀ ਵੀ ਜਿਹੜੇ ਮੇਰੇ ਕੰਮ ਨੇ, ਮੈਨੂੰ ਟੈਨਸ਼ਨ ਆ ਕਿ
ਕਿਆ ਤਾਂ ਝੋਲਾ ਤਾਂ ਅਸੀਂ ਦਿਨ ਰਾਤ ਹੀ ਭਰ ਰੱਖਿਆ, ਸਬਜ਼ੀ ਅਸੀਂ ਨੇ ਕੱਟ ਲਿਆ, ਅਸੀਂ ਕੌਰੀਆਂ ਤਾਂ ਥੋੜੀ ਮੁੜ ਜਾਂਗੇ। ਅਸੀਂ ਤਾਂ
ਪੂਰਾ ਐ ਨਾ ਅੱਜ।
ਬਾਰਾਂ ਘੰਟੇ ਪਹਿਲਾਂ ਤਿਆਰੀ ਕਰਕੇ
ਫਿਰ ਅਸੀਂ ਕੌਰੀਆਂ ਧੱਕੇ ਥੋੜੀ।
ਫੇਰ ਅਸੀਂ ਨੇ ਕ੍ਰਾਸ ਕਰਿਆ ਬਾਰਡਰ।
ਦਾ ਹਟੀ ਸੂਟ ਘਰੋਂ ਇੱਕ ਧਰ ਲਿਆ, ਦੋ ਧਰ ਲਿਆ, ਤਿੰਨ ਧਰ ਲਏ, ਚਾਰ ਧਰ ਲਏ, ਮੈਂ ਇਹ ਨਹੀਂ ਖੜਦੇ ਹੈਗੇ।
ਆਈਨਾ ਸ਼ੁਕਰ ਆਈਨਾ ਸ਼ੁਕਰ ਮੱਘਰ ਦਾ ਵਿਚਾਰਾ ਗੁੰਮੇ ਹੋ ਗਿਆ ਦੁਕਾਨ 'ਚ ਬਹਿ ਕੇ।
ਮੈਂ ਸੋਚ ਰਿਹਾ ਮੈਂ ਤਾਂ
ਤਾਂ ਹੀ ਤਾਂ ਮੈਂ ਇੱਕ ਸੂਟ ਕਢਵਾਤਾ ਹਲੇ। ਮੈਂ ਵਿਚਾਰੇ ਨੂੰ ਉਹਨੂੰ ਟੈਨਸ਼ਨ ਹੋ ਰਹੀ ਹੈ, ਚੱਲ ਆ ਕੱਢੇ ਦੇ।
ਵੈਸੇ ਵਧੀਆ ਸੀ ਉਹ ਵੀ ਆਈਟਮ ਤਾਂ।
ਫੇਰ ਹੋਰ ਆ ਜਾਂਦੀਆਂ ਨੇ, ਹੋਰ ਬਥੇਰੀਆਂ ਆ ਜਾਂਦੀਆਂ ਨੇ।
ਨਾ ਮੈਨੂੰ ਤਾਂ ਕੀ ਟੈਨਸ਼ਨ ਆ, ਤੁਸੀਂ ਸੂਟ ਲੈ ਲਿਆ, ਮੈਂ ਤਾਂ ਕੀ ਲਿਆ, ਮੇਰਾ ਕੀ ਲੱਗਿਆ ਇਹ ਚ? ਮੇਰਾ ਤਾਂ ਕੁਝ ਵੀ ਨਹੀਂ ਲੱਗਿਆ। ਇਹ ਤਾਂ ਮੇਰਾ ਧਾਰਾ ਲਿਆ ਹੁਣ ਸੱਤ ਹਜ਼ਾਰ।
ਹੱਥ ਤੇ ਆਈਟਮਾਂ ਬਹੁਤ ਆਉਂਦੀਆਂ ਨੇ, ਆਪਾਂ ਨੂੰ ਇੱਕੋ ਵਕਤ ਇਹ ਹੋ ਜਾਂਦਾ ਵੀ ਇਹੀ ਲੈ ਲਈਏ ਹੁਣੀ, ਹੋਰ ਬਾਅਦ ਚ ਆਈ ਜਾਂਦੀਆਂ ਨੇ, ਹੋਰ ਦੇਖ ਲਾਂਗੇ। ਹਾਲੇ ਤਾਂ
ਭਾਈ ਮੌਸਮ ਠੀਕ
ਪਰ ਹੁਣ
ਬਥੇਰਾ ਟਾਈਮ।
ਆ, ਜਾ ਕੇ ਸਪਰੇਅ ਕਰਨ ਦੇ ਮੈਨੂੰ ਤਾਂ ਖੇਤ।
ਸ਼ਹਿਰ ਜ਼ਿਆਦੇ ਦੂਰ ਨਹੀਂ, ਤਿੰਨ ਵਜੇ ਹੁਣ ਕਿਹੜੀ ਸਪਰੇ,
ਹੁਣ ਤਿੰਨ ਵੱਜ ਰਹੇ ਨੇ, ਹੁਣ ਤਾਂ ਤੇਲ ਪਊਗੀ
ਹਾਂ
ਸਵਾ ਤਿੰਨ ਹੋ ਰਹੇ ਨੇ, ਬਸ
ਆਥਣੇ,
ਹਾਂ
ਚਾਰ ਵਜੇ।
ਹੁਣ ਸਪਰੇਅ ਕਿਰ ਜੂਗੀ।
ਫਿਰ ਕਿੱਲੇ ਕਿਤੇ ਕਰਾਵਾਂਗੇ ਜਾ ਕੇ ਤਨੇ, ਕਿੱਲੇ ਡੇਢ ਕਿੱਲੇ ਤੇ ਕਰ ਦਾਂਗੇ ਉੱਲੇ ਉੱਲੇ ਤੇ।
ਚੱਲ ਤੇਰੀ ਮਰਜ਼ੀ ਆ ਭਰਾਵਾ।
ਕੋਈ ਨਾ ਜੀ, ਜਿੰਨੀ ਵਰ ਕਰਨਾ।
ਸਾਰਾ ਕੁਝ ਕੱਢ ਬਣ
ਕੱਢਣਾ ਸੀ ਕੱਢਣਾ ਹੈ।
ਨਾ ਮੈਂ ਆਖਿਆ ਮੈਂ ਆਹ ਚੌਰਸ ਜੀਆਂ ਤਾਂ ਹੁਣ ਬਹੁਤ ਪਾ ਲਈਆਂ, ਚੱਲ
ਹੂੰ,
ਹੂੰ
ਵੀ ਥੋੜੀ ਜੀ।
ਡਿਜ਼ਾਈਨ ਜਿਹਾ ਵਧੀਆ ਤੇ ਮੂਰੇ ਬਣਿਆ ਹੈ
ਹਾਂ,
ਹੂੰ
ਹਨਾ।
ਸੋਹਣੀਆਂ।
ਸੋਹਣੀ ਆ, ਵਧੀਆ ਵਧੀਆ।
ਹਾਂ ਹਾਂ, ਸਰਾਣਾ ਜਿਹਾ ਪੈਂਦੀ ਕਿਤੇ ਤੁਹਾਨੂੰ।
ਆਹ ਸਰਾਣਾ ਮੇਰੇ ਕੋਲ ਹੀ ਆ। ਕਿਹੜਾ ਸਰਾਣਾ? ਆਹ ਤੀ ਮੈਂ ਆਈ ਤੀ ਮੈਂ ਨਾ ਹੋਵੇ।
ਅੱਛਾ, ਤਾਂ ਥੱਲੇ ਲਾ ਕੇ ਮੂਰੇ।
ਤੁਸੀਂ ਨੇ ਕੀ ਕਰਨਾ ਸੀ ਆਹ?
ਆਹਾ।
ਇਹ ਤਾਂ ਨਾਪ ਲੈ ਕੇ ਗਏ ਤੇ ਅਸੀਂ, ਪਰ ਇਹ
ਇਹ ਤਾਂ ਮੇਰੀ ਪਹਿਲਾਂ ਵਾਲੀ ਤੀ, ਨਾਪ ਲੈ ਗਈ ਤੀ।
ਅੱਛਾ।
ਪਹਿਲਾਂ ਮੰਮੀ ਕਹਿੰਦੀ ਨਹੀਂ ਆਹ ਲਾਲ ਜੀ ਪਾ ਲੂੰ ਮੈਂ, ਇਹ ਤਾਂ ਲਾਲ ਸੋਹਣੀ ਨੀ ਲੱਗਦੀ।
ਮੈਂ ਕਿਹਾ ਮੇਰੇ ਕੋਲ ਤਾਂ ਹੈਗੀ ਆ ਇੱਕ।
ਹਾਂ,
ਇਹ ਕਹਿੰਦੀ ਲਾਲ ਜੀ ਨੀ ਵਧੀਆ ਲੱਗਣੀ ਹੈਗੀ।
ਫਿਰ ਅਸੀਂ
ਮੈਂ ਮੇਰੇ ਕੋਲ ਤਾਂ ਹੈਗੀ ਇੱਕ।
ਨਾ ਨਾ, ਡਿਜ਼ਾਈਨ ਵਧੀਆ।
ਫਿਰ ਅਸੀਂ ਆ ਲਿਆਏ ਹੋਰ।
ਮੈਂ ਹੈਗੀ ਮੇਰੇ ਕੋਲ ਇੱਕ। ਇਹ ਕਹਿੰਦੀ ਨਾ, ਕਹਿੰਦੀ ਇਹ ਨੀ ਵਧੀਆ ਲੱਗਣੀ।
ਅੱਜ ਸਨੀਤ ਦਾ ਸੂਟ ਲਿਆਂਦਾ।
ਅੱਛਾ।
ਉਹ ਤਾਂ ਫੋਟੋ ਖਿੱਚ ਕੇ ਲੈ ਕੇ ਗਈ ਸੀ, ਕਹਿੰਦੀ ਮੈਨੂੰ ਇਹੋ ਜਿਹੇ ਰੰਗ ਦਾ ਲਿਆ ਕੇ ਦੇ।
ਅੱਛਾ,
ਆਹ ਇਹਦੇ ਨਾਲ ਪਲਾਜੋ ਜਿਹਾ ਪਾ ਲੂਗੀ ਉਹ।
ਚੱਲ ਵਧੀਆ।
ਸੋਹਣਾ ਹੈ ਨਾ ਕਲਰ?
ਹੂੰ,
ਹਾਂ ਜਸਨੀਤ ਦਾ, ਅੱਛਾ ਹਾਂ।
ਹੂੰ।
ਇਹੀ ਬਾਕੀ ਰਹੀ ਆ ਦੇਖੋ ਨਾ।
ਉਹ ਤਾਂ ਜ਼ਿਆਦਾ
ਹਾਂ,
ਨਹੀਂ, ਫਿੱਕਾ ਜਿਹਾ ਕਲਰ ਆ।
ਇਹੀ ਹੈ। ਨਹੀਂ, ਉਹਦੇ ਤਾਂ
ਅੱਛਾ, ਇਹ ਤਾਂ ਸਮਾਉਣਾ ਪਊਗਾ, ਇਹ
ਹਾਂਜੀ ਹਾਂ,
ਸੇਵਣਾ ਪਊਗਾ, ਉਹ ਤਾਂ ਰੰਗ
ਸਮਾਉਣਾ ਪਊਗਾ, ਠੀਕ ਹੈ, ਠੀਕ ਹੈ।
ਸਿਲਾਈ ਕਰਾਵਾਂਗੇ
ਇਹੀ ਰਹਿੰਦੇ ਉਹਦੇ ਜ਼ਿਆਦੇ।
ਹਾਂ,
ਫਿਰ ਨਾ ਚੁੰਨੀ ਚਾਨੀ ਜੀ ਲੈ ਕੇ ਭੋਗ ਤੇ
ਮੈਂ ਕਿਤੇ ਸਿਉਂਤਾ ਹੋਇਆ।
ਹੂੰ ਹੂੰ ਉਹ ਤੇ ਕਢਾਈ ਦੇਖ ਲੂ, ਸਲਾਈ ਦੇ ਦੇਖ ਕਢਾਈ।
ਭੋਗ ਤੇ ਪਾਇਆ ਜਾਂਦਾ ਪ੍ਰੋਗਰਾਮ ਤੇ। ਨਾ ਹਾਲੇ ਤਾਂ ਲੈਸ ਤਾਂ ਹਾਲੇ ਕੁਛ ਨਹੀਂ ਲਿਆ, ਹਾਲੇ ਤਾਂ ਅਸੀਂ ਇਕੱਲਾ ਪੀਸੇ ਲੈ ਕੇ ਆਏ ਆ।
ਹਾਂ ਹਾਂ,
ਇਹ ਲੜ ਗਏ
ਇਹ ਤਾਂ ਭੂਆ ਨੇ ਮੰਗਾਇਆ ਤੀ ਸੂਟ।
ਅੱਛਾ,
ਅੱਛਾ।
ਤਿੰਨ ਸੌ ਦਾ।
ਵਧੀਆ।